ਰੋਜ਼ ਦੀ ਗੱਲ ਹੋ ਗਈ ਇਹਨਾਂ ਦੀ, ਰੋਜ਼ ਦੀ ਗੱਲ ਹੋ ਗਈ।
ਹੋਰ ਬਾਈ, ਆ ਦੋ ਤਿੰਨ ਦਿਨ ਪਹਿਲਾਂ ਮੈਂ ਗਈ ਹੈਗੀ ਹੈ, ਉਹਦੇ ਮਸਾਂ ਸੁਲਾ ਸਫਾਈ ਕਰਕੇ ਉਹਨੂੰ ਅੰਦਰ ਬਿਠਾ ਕੇ ਗਈ ਹੈਗੀ। ਹੁਣ ਫੇਰ ਉਹੀ ਗੱਲ, ਉਹਦੇ ਨਾਲ ਕਲੇਸ਼ ਫੇਰ ਸ਼ੁਰੂ ਹੈਗਾ। ਬਈ ਇਹਦੀਆਂ ਨੂੰਹਾਂ ਬਾਹਲੀਆਂ ਬੇਕਾਰ ਐ।
ਭਾਈ ਮੈਂ ਤਾਂ ਸਮਝਾਇਆ ਸੀਗਾ ਬੇਅੰਤ ਨੂੰ ਉਦੋਂ ਹੀ ਵੀ ਬੇਅੰਤ ਤੂੰ ਆਪਦੇ ਹੱਥ ਵਢਾਈ ਜਾਂਦੀ ਆ, ਮੈਂ ਤੈਨੂੰ ਦੱਸਾਂ ਗੱਲ। ਪਰ ਹਾਂ,
ਆਹੀ ਤਾਂ ਮੈਂ ਪਿੱਟ ਕੇ ਗਈ ਹੈਗੀ ਹੈ, ਜੋ ਗੱਲ ਨਹੀਂ ਸੁਣੀ। ਮੈਂ ਤਾਂ ਹੁਣ ਵੀ ਕਿਹਾ ਵੀ ਬਸੀਰ ਦੀ ਚੜਾ ਤਰਾਕ ਨਾ ਪਰੇ ਤੇ ਕੰਮ ਨਿਬੇੜ।
ਉਹ ਕੰਮ ਨਿਬੇੜ, ਫਿਰ ਉਹੀ ਗੱਲ ਕਲੇਸ਼ ਨਾਲੋਂ ਤਾਂ ਫਿਰ ਹੁਣ ਆਹੀ ਗੱਲ ਕਰਨੀ ਪਊਗੀ, ਹੋਰ ਕੀ ਨਹੀਂ। ਕਿੰਨਾ
ਬਾਈ ਜੇ ਚਾਰ ਛਿੱਲੜ ਕੋਲੇ ਹੋਣਗੇ ਤਾਂ ਫੇਰ ਹੀ ਸੇਵਾ ਕਰਨਗੀਆਂ ਇਹ, ਐਵੇਂ ਨਹੀਂ ਇਹਦੀ ਸੇਵਾ ਕਰਦੀਆਂ।
ਤੇ ਆਈ ਤਾਂ ਮੈਂ ਇਹਨੂੰ ਉਦੋਂ ਪਿੱਟਿਆ ਸੀ ਵੀ ਬੇਅੰਤ ਤੂੰ ਕਾਹਲੀ ਕਰੀ ਜਾਂਦੀ ਆ ਬਾਈ, ਕਾਹਲੀ ਨਾ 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 ਮੇਰੇ ਪੁੱਤ ਮੇਰੀਆਂ ਨੂੰਹਾਂ, ਮੇਰੇ ਪੁੱਤ ਮੇਰੇ ਨੂੰ, ਮੈਂ ਕਿਹਨੂੰ ਦੇਣਾ, ਮੈਂ ਕਿਹਨੂੰ ਦੇਣਾ।
ਹਾਂ,
ਮੈਂ ਇਹਨੂੰ ਕਿਹਾ ਸੀ ਹੱਥ ਵਢਾ ਲੈ ਨਾ, ਉਦੋਂ ਮੁੜ ਕੇ ਤੂੰ ਰੋਟੀ ਨੂੰ ਤਰਸੇਂਗੀ।
ਉਹੀ ਤਾਂ ਗੱਲ ਹੈ। ਹੁਣ ਤੀਜੇ ਦਿਨ ਨਾਲੇ ਆਪਾਂ ਨੂੰ ਆਉਣਾ ਪੈਂਦਾਗਾ।
ਉਹੀ ਤਾਂ ਗੱਲ ਆ, ਗੱਲ ਆ। ਆ ਜਾ। ਆਏ ਹਾਏ, ਆ ਬੈਠੀ ਆ।
ਉਹ ਫੇਰ ਉਹੀ ਗੱਲ, ਇਹ ਤਾਂ ਆ ਬੈਠੀ ਐ ਨਿੰਮ ਥੱਲੇ।
ਹਾਏ,
ਠੀਕ ਹੈ ਬਾਈ।
ਸਤਿ ਸ੍ਰੀ ਅਕਾਲ।
ਹੂੰ, ਕਿਵੇਂ ਭੈਣੇ?
ਠੀਕ ਆ, ਵਧੀਆ।
ਠੀਕ ਹੈ, ਹੋਰ ਪਰਿਵਾਰ ਠੀਕ ਹੈ?
ਹਾਂ ਵਧੀਆ, ਬਹਿ ਜਾ ਬਾਈ।
ਇੱਧਰ ਬੈਠੀ ਆ, ਹੋਰ ਕੀ ਕਰਾਂ?
ਹਾਂ,
ਉਧਰ ਟਿਕਣ ਦੇਣ ਤਾਂ ਫੇਰ ਹੀ ਆ, ਹਾਰ ਕੇ ਇੱਧਰ ਆ ਕੇ ਬਹਿ ਗਈ। ਮੈਂ ਕਿਹਾ ਸੋਨੂੰ ਵੀ ਤਾਂ ਹੀ ਕਿਹਾ ਸੀ, ਮੈਂ ਬਾੜੇ 'ਚ ਹੀ ਆ ਜਿਓ।
ਉਹੀ ਤਾਂ ਗੱਲ ਆ, ਮੈਂ ਅੱਗੇ ਗੱਲਾਂ ਕਰਦੀ ਹੋਣੀ ਆ ਬਾਈ ਨਾਲ ਵੀ ਤਿੰਨ ਦਿਨ ਪਹਿਲਾਂ ਮੈਂ ਗਈ ਆ ਕਲੇਸ਼ ਟਕਾ ਕੇ ਇਹਨਾਂ ਦਾ, ਫੇਰ ਫੇਰ ਉਹੀ ਕੁਛ ਕਰੀ ਜਾਂਦੇ ਆ।
ਤੇਰੇ ਆਈ ਤੋਂ ਕਿਹੜਾ ਟਿਕੀਆਂ, ਆਈ ਗਈ ਦੀ ਵੀ ਸ਼ਰਮ ਨਹੀਂ ਮੰਨਦੀਆਂ ਬਾਈ।
ਹੂੰ, ਉਹੀ ਗੱਲ, ਪਤਾ ਨੀ ਕੀ ਇਹਨਾਂ ਦੇ ਠੀਕਰਾ ਮੁੱਦਾ ਵੱਜਿਆ ਜਿਹੜਾ ਐਂ ਕਰਦੀਆਂ।
ਵੇਖ ਲਾ ਕੀ ਮੈਂ ਮੈਨੂੰ ਤਾਂ ਇੰਨਾ ਚਾਅ ਸੀ ਵੀ ਮੈਂ ਛੇਤੀ ਪੁੱਤ ਵਿਆਹ ਲਾਂ, ਨੂੰਹਾਂ ਵਾਲੀ ਹੋ ਜਾ, ਫਿਰ ਮੈਂ ਬਹਿ ਕੇ ਖਾਇਆ ਕਰੂੰ। ਤੇ ਉਹ ਮੈਨੂੰ ਮੰਜੇ ਤੇ ਵੀ ਨੀ ਬੈਠਣ ਦਿੰਦੀਆਂ। ਲੈ ਟਾਈਮ ਦੇਖ ਲੈ ਕਹੇ ਜਾ ਆ ਗਿਆ।
ਉਹੀ ਤਾਂ ਗੱਲ ਆ ਬਈ, ਮੈਂ ਤਾਂ ਉਦੋਂ ਤੈਨੂੰ ਬਥੇਰਾ ਸਮਝਾਇਆ ਸੀ ਬੇਅੰਤ ਵੀ ਭਾਈ ਤੂੰ ਆਹ ਗਲਤੀ ਕਰੀ ਜਾਂਦੀ ਆ, ਗਲਤੀ ਕਰੀ ਜਾਂਦੀ ਆ, ਤੂੰ ਨਾ ਉਹ ਕਰ ਹੈ। ਤੇ ਫਿਰ ਹੁਣ ਤੂੰ ਮੇਰੀ ਸੁਣੀ ਨਹੀਂ ਉਦੋਂ, ਫਿਰ ਹੁਣ ਦੱਸ ਕੀ ਕਰਾਂ।
ਵੇ ਬਾਈ ਮੈਂ ਆਖਿਆ ਨਾ, ਮੈਂ ਕੀ ਹਿੱਕ ਤੇ ਧਰ ਕੇ ਲੈ ਕੇ ਜਾਣਾ, ਇਹਨਾਂ ਦਾ ਹੀ ਹੈ ਸਾਰਾ ਕੁਛ ਹੈ।
ਸਿਆਣੇ ਨਾ ਐਵੇਂ ਨਹੀਂ ਕਹਿੰਦੇ ਹੁੰਦੇ, ਜਿੰਨਾ ਚਿਰ ਆਪਦੇ ਹੱਥ ਬਸ ਕੁਛ ਹੈ ਨਹੀਂ ਨਾ ਆਪਣੇ, ਤੇ ਆਪਾਂ ਨੂੰ ਤਾਂ ਐਂ ਟੁੱਕ ਤੇ ਡੇਲਾ ਸਮਝਣਗੇ ਇਹ।
ਉਹ ਯਾਰ,
ਸਹੀ ਗੱਲ ਹੈ, ਸਾਰੀ ਕਰੀ ਕਮਾਈ, ਸਾਰਾ ਜੋੜਿਆ ਜੱਪਿਆ ਸਭ ਕੁਛ, ਉਹ ਮੇਰਾ ਕੋਈ ਨਾਂ ਨਹੀਂ ਵੀ ਇਹਨੇ ਬੁੜੀ ਨੇ ਕਰਿਆਗਾ ਜਾਂ ਇਹਨੇ ਭਾਈ ਘਰ ਬੰਨਿਆਗਾ। ਬੰਨੇ ਬਣਾਏ ਚ ਆ ਗਈਆਂ ਤਾਂ ਰਾਣੀਆਂ ਬਣ ਗਈਆਂ। ਹੁਣ ਅੱਕੇ ਤੂੰ ਚੌਂਤਰੇ ਤੇ ਨਾ ਚੜ।
ਲੈ
ਕਿਉਂ ਮੈਂ ਚੌਂਤਰੇ ਤੇ ਕਿਉਂ ਨਾ, ਜਿਹੜਾ ਕਿ ਹੁਣ ਤੱਕ ਜਿਹੜਾ ਹਾਂ
ਹੁਣ ਦਸ ਵਜੇ ਤਾਂ ਰੋਟੀ ਪਕਾਉਂਦੀਆਂ ਨੇ। ਅੱਛਾ ਭਾਈ ਮੈਂ ਆਪਦੀ ਚਾਹ ਦੀ ਘੁੱਟ ਕਰਕੇ ਦੋ ਰੋਟੀਆਂ ਮੈਂ ਲਾ ਕੇ ਖਾ ਕੇ ਮੈਂ ਆਪਦੀ ਦਵਾਈ ਲੈ ਲੈਣੀ ਆ ਟਾਈਮ ਸਿਰ।
ਹੂੰ
ਐ ਮੈਂ ਕਿਉਂ ਝਾਕਾਂ ਫਿਰ ਹੱਥਾਂ ਕੰਨੀ?
ਉਹ ਤਾਂ ਮੈਂ ਇਹਨੂੰ ਕਿਹਾ, ਮੈਂ ਕਿਹਾ ਤੈਨੂੰ ਲੋੜ ਨਹੀਂ ਝਾਕਣ ਦੀ, ਤੇਰੇ ਹੱਥ ਪਰ ਨੈਣ ਪੈਣ ਚੱਲਦੇ ਆ, ਉਹਦੇ ਆਪ ਕੰਮ ਕਰਕੇ ਖਾ ਪੀ ਲੈ, ਕੀ ਲੈਣਾ ਇਹਨਾਂ ਤੋਂ, ਨਾ ਹੀ ਮਿੰਨਤ ਕਰਿਆ ਕਰ ਇਹਨਾਂ ਦੀ। ਮੈਂ ਕਿਹਾ
ਤਾਂ ਕਿ ਲਾਡੀ ਕਹਿੰਦਾ ਕਿ ਰੋਟੀਆਂ ਪੱਕੀਆਂ ਪਕਾ ਕੇ ਤੂੰ ਚਾ ਕੇ ਖਾ ਲਾ। ਮੈਂ ਕਿਹਾ ਮੈਨੂੰ ਚੱਕਣ ਦੀ ਲੋੜ ਨਹੀਂ, ਮੈਂ ਤਾਂ ਪਕਾ ਕੇ ਖਾ ਲਈਆਂ ਆਪਦੀਆਂ, ਤੁਸੀਂ ਮੇਰੀ ਰੋਟੀ ਦਾ ਫਿਕਰ ਨਾ ਕਰੋ।
ਹਾਂ।
ਮੈਂ ਕੀਤਾ ਸੀ ਲਾਡੀ ਨੂੰ ਫੋਨ ਅੱਜ, ਮੈਂ ਕਿਹਾ, ਹਾਂ ਭਾਈ ਕਾਕਾ ਦੱਸੋ ਕੀ ਗੱਲਬਾਤ ਆ, ਕਿਵੇਂ ਆ? ਕਹਿੰਦਾ ਨਾ ਮਾਮਾ ਕੋਈ ਗੱਲਬਾਤ ਨਹੀਂ ਹੋਈ ਸਾਡੀ, ਤਾਂ ਕੋਈ ਗੱਲ ਨਹੀਂ ਹੋਈ।
ਹਾਂ ਨਾ ਗੱਲ ਕਿਉਂ ਨਹੀਂ ਹੋਈ?
ਮੈਨੂੰ ਕਹਿੰਦਾ
ਲਾਡੀ ਤਾਂ ਮੈਨੂੰ ਕਹਿ ਕੇ ਗਿਆ, ਕਹਿੰਦਾ ਫੋਨ ਕਰ ਮਾਮੇ ਨੂੰ ਤੇ ਕਹਿੰਦਾ ਕਿ ਮਾਸੀ ਨੂੰ ਫੋਨ ਕਰ, ਤਾਂ ਹੀ ਫੋਨ ਕਰਿਆ ਮੈਂ।
ਇੱਧਰ ਹੋ ਕੇ ਬਹਿ ਜਾ ਭੈਣੇ ਸਿੱਧੀ ਜਿਹੀ। ਹੂੰ
ਮੈਂ ਤਾਂ ਮਨਿੰਦਰ ਨੂੰ ਵੀ ਆਖਿਆ ਸੀ, ਮੈਂ ਕਿਹਾ ਤੂੰ ਵੀ ਸੱਦ ਆਪਦੇ ਪੇਕਿਆਂ ਨੂੰ, ਪਤਾ ਲੱਗ।
ਹਾਂ
ਹਾਂ ਫਿਰ ਜਦੋਂ ਕਹੇ ਮੇਰੇ ਨੂੰ ਸੱਦ ਲੈਣੇ ਗੇੜੇ ਨਾਲ, ਤੁਹਾਡਿਆਂ ਨੂੰ ਪਤਾ ਲੱਗੇ ਵੀ ਤੁਸੀਂ ਕੀ ਕਰਤੂਤਾਂ ਕਰਦੇ ਹੋ।
ਹਾਂ, ਮੈਂ ਕਿਹਾ ਪਤਾ ਲੱਗ। ਹਾਂ ਨਾ ਕਿ ਅਸੀਂ ਕਿਹੜਾ ਕੁਛ ਕਰਿਆ, ਸਾਡੇ ਪੇਕੇ ਕਿਉਂ ਆਉਣ? ਪਰਦੇ ਰੱਖਦੀਆਂ ਗਾਂ ਭਰਜਾਈਆਂ ਤੋਂ,
ਹਾਂ
ਨਾ ਹੁਣ ਤੈਨੂੰ ਲੜਾਈ ਕੀ ਗੱਲ ਹੈ, ਤੈਨੂੰ ਮੇਨ ਹੁਣ ਕਹਿੰਦੀ ਕੀ ਹੈ ਤੇ ਤੂੰ ਮੰਗਦੀ ਕੀ ਆ, ਉਹ ਗੱਲ ਦੱਸ।
ਲੱਛਣ ਇੱਥੇ ਕਰਦੀਆਂ। ਮੇਨ ਤਾਂ ਗੱਲ ਬਾਈ ਵਾਲੀਆਂ ਦੀ ਹੈ, ਆ ਕਿ ਵਾਲੀਆਂ ਦੇ। ਮੈਨੂੰ ਮਨਿੰਦਰ ਕਹਿੰਦੀ ਆ ਕਿ ਹੁਣ ਵੱਡੀ ਗਈ ਵੀ ਆ ਕਿ ਮੈਨੂੰ ਦੇ ਦੇ, ਮੈਂ ਆ ਕੇ ਰੱਖ
ਲੈ
ਅੱਛਾ,
ਲੂੰਗੀ। ਉਹ ਵਾਲੀਆਂ ਪਿੱਛੇ ਬੜੀਆਂ ਪਈਆਂ।
ਆਹੀ ਕੁਛ ਆ, ਮੇਰੇ ਬੈਠੇ ਵੀ ਆਹੀ ਕੁਛ ਕਰੀ ਗਈਆਂ ਇਹ। ਰੌਲੇ ਸਾਰਾ ਬਾਲੀਆਂ ਦਾ ਬੇਬੇ ਦੀਆਂ।
ਬੇਬੇ ਵਾਲੀਆਂ ਵਾਲੀਆਂ ਜਿਹੜੀਆਂ, ਬੇਬੇ ਵਾਲੀਆਂ ਵਾਲੀਆਂ।
ਹਾਂ
ਹਾਂ ਉਹ
ਉਹ
ਇਹਨਾਂ ਦਾ ਰੌਲਾ।
ਹੁਣ
ਦੱਸ ਮੈਂ ਉਹੀ ਤਾਂ ਮੇਰੇ ਕੋਲੇ ਹੈ ਤੇ ਮੈਂ ਕਿਉਂ ਇਹਨਾਂ ਨੂੰ ਉਹ ਕਰਾਂ? ਤੈਨੂੰ ਪਤਾ ਤਾਂ ਹੈ ਫਿਰ ਉਹ ਵਾਲੀਆਂ ਦਾ।
ਹਾਂ ਫਿਰ ਮੈਂ ਉਹੀ ਤਾਂ ਕਹੀ ਜਾਂਦਾ, ਬੇਬੇ ਨੇ ਦਿੱਤੀਆਂ ਤੈਨੂੰ ਸੀ ਜਦੋਂ ਤੂੰ ਵੱਡੀ ਸੀ, ਤੈਨੂੰ ਵਾਲੀਆਂ ਫੜਾ
ਨਾਲੇ ਬਾਈ ਜਦੋਂ ਵਿਆਹ ਕੇ ਲਿਆਂਦੀਆਂ ਉਹਦੇ ਬੰਡੇ ਸਿਰ ਜਿਹੋ ਜਿਹਾ ਸੀਗਾ ਇਹਨਾਂ ਦਾ ਕਰਤਾ ਵਧੀਆ ਕੀਤਾ।
ਸਾਰਾ ਕੁਝ ਵਧੀਆ ਘਰ ਪਾ ਕੇ ਦਿੱਤਾ ਤੂੰ, ਹੋਰ ਤੈਨੂੰ ਕੀ ਜੇ।
ਸਾਢੇ ਤਿੰਨ ਤਿੰਨ ਤੋਲੇ ਦੇ ਸੈੱਟ ਦੋਨਾਂ ਜਣੀਆਂ ਨੂੰ ਪਾਏ ਵੇ ਆ, ਹੈ ਅੱਠ ਅੱਠ ਤੋਲਿਆਂ ਦੀਆਂ ਝਾਂਜਰਾਂ ਜਿਹੜੀਆਂ ਚੌੜੀਆਂ ਜਿਹੀਆਂ ਚੱਲੀਆਂ ਸੀ,
ਹਾਂ ਹਾਂ
ਹਾਂ
ਹੈ ਫਿਰ ਭਾਈ ਉਦੋਂ ਬਾਅਦ ਫਿਰ ਚੂੜੀਆਂ ਵੀ ਕਰਾਤੀਆਂ ਮੈਂ ਚਾਂਦੀ ਦੀਆਂ। ਹੋਰ ਕੀ ਭਾਲਦੀਆਂ ਮੈਥੋਂ ਹੁਣ?
ਤੇ
ਫਿਰ ਉਹੀ ਤਾਂ ਗੱਲ ਹੈਗੀ, ਕਰਕੇ ਦੇ ਹੀ ਜਾਂਦੀ ਆ ਨਾ, ਤਾਂ ਤੇਰੇ ਹੁਣ ਪੈਂਦੀਆਂ ਨੇ, ਤਾਂ ਤੈਨੂੰ ਕਹਿੰਦੀਆਂ ਨੇ ਇਹ।
ਨਹੀਂ, ਮੈਨੂੰ ਐ ਹੁੰਦਾਗਾ ਵੀ ਚੱਲ ਲੋਕਾਂ ਦੀਆਂ ਨੂੰਹਾਂ ਧੀਆਂ ਸੋਹਣੀਆਂ ਲੱਗਦੀਆਂ, ਵੀ ਉਹਨਾਂ ਦੀ ਚੀਜ਼ ਪਾਈ, ਮੈਨੂੰ ਐ ਹੁੰਦਾ ਵੀ ਬਣਾ ਕੇ ਦੇ ਦਿਆਂ, ਪਰ ਇਹ ਤਾਂ ਮੇਰੇ ਸਿਰ 'ਚ ਹੱਗਣ ਤਿੱਕਰ ਜਾਂਦੀਆਂ ਭਾਈ।
ਉਹ ਸੌਰੀਏ ਕਾਹਨੂੰ ਸੋਹਣੀਆਂ ਲੱਗਦੀਆਂ ਕਾਹਨੂੰ।
ਜੇ ਇਹ ਚੀਜ਼ ਨੂੰ ਤਰਸਦੀਆਂ ਨਾ, ਇਹਨਾਂ ਨੂੰ ਪਤਾ ਲੱਗਦਾ ਵੀ ਚੀਜ਼ ਬਣਦੀ ਕਿਵੇਂ ਆ, ਫਿਰ ਤਾਂ ਇਹ ਚੁੱਪ ਕਰਨ, ਫਿਰ ਤਾਂ ਇਹ ਕਿਉਂ ਬੋਲਣ, ਕਿਉਂ ਐ ਤਿੰਗਣ ਤੇਰੇ ਤੇ ਹੈ।
ਗੱਲ ਤਾਂ ਫਿਰ ਉੱਥੇ ਹੀ ਆ ਗਈ ਨਾ ਵੀ ਸਿਰ ਤਾਂ ਮੈਂ ਹੀ ਚੜਾ ਲਈਆਂ।
ਬੈਠੀਆਂ ਬਿਠਾਈਆਂ ਨੂੰ ਤਾਂ ਸਭ ਕੁਝ ਲਿਆ ਕੇ ਦੇਤਾ।
ਹਾਂ, ਬੈਠੀਆਂ ਬਣਾਈਆਂ ਨੂੰ ਦੇ ਤਾਂ ਸਿਰ ਚੜਾ ਲਈਆਂ।
ਉਹ ਜਦੋਂ ਬਣਿਆ ਬਣਾਇਆ ਸਾਰਾ ਕੁਝ ਮਿਲ ਜਾਂਦਾ ਨਾ, ਦੂਜੇ ਦੇ ਘਰੇ ਆ ਕੇ ਚੌਧਰ ਕਰਨੀ ਆਉਂਦੀ ਐ।
ਹਾਂ, ਸਹੀ ਗੱਲ ਹੈਗੀ,
ਐ ਜੀਆਂ ਦੇ
ਹੂੰ
ਜਦੋਂ ਆਪ ਦਿਹਾੜੀ ਕਰ ਕਰ ਬਣਾਉਣਾ ਪੈਂਦਾ ਫਿਰ ਪਤਾ ਲੱਗਦਾ ਵੀ ਐਂ ਜੋੜੀ ਦਾ ਘਰ
ਆਪਦੇ ਘਰੇ ਉਹੀ ਗੱਲ। ਹਾਂ ਉਹੀ ਤਾਂ ਗੱਲ ਹੈ।
ਹੂੰ ਆ ਹੁਣ
ਹੈ।
ਹੁਣ ਮੈਨੇ ਹਾਂ ਹਾਂ
ਤੂੰ ਵੇਖ ਲੈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਆਇਆਂ ਨੂੰ, ਕੋਈ ਨਿਕਲਣਾ ਬਾਹਰ, ਕੋਈ ਪੁੱਛਿਆ ਚਾਹ ਪਾਣੀ ਆਪਾਂ ਨੂੰ? ਐਂ ਹੀ ਇਹਨਾਂ ਨੇ ਉਹਦੇ ਕੀਤੀ ਸੀ ਮੇਰੇ ਨਾਲ।
ਉਹ ਚੱਲ ਆਪਾਂ ਕੀ ਚਾਹ ਪਾਣੀ ਤੋਂ ਲੈਣਾ ਬਸ।
ਕੋਈ ਨੀ, ਚਾਹ ਪਾਣੀ ਆਪਾਂ ਆਪਦਾ ਕਰਕੇ ਪੀ ਲਾਂਗੇ।
ਨਹੀਂ ਉਹ ਤਾਂ ਆਪਾਂ ਕਰਕੇ ਪੀ ਲਾਂਗੇ, ਐ ਤਾਂ ਆਪਾਂ ਨੂੰ ਕਿਹੜਾ ਡਰ ਮਾਰਿਆ ਮੈਨੂੰ ਇੱਥੇ ਕਿਸੇ ਦਾ ਵੀ ਮੈਂ ਇਹਨਾਂ ਤੋਂ ਡਰਦੀ ਹੋਊਂਗੀ, ਪਰ ਇਹਨਾਂ ਦੀ ਅਕਲ ਦੀ ਗੱਲ ਕਰਦੀ ਆ ਵੀ ਇਹਨਾਂ ਨੂੰ ਕਿੰਨੀ ਕੁ ਅਕਲ ਹੈ।
ਹੂੰ
ਜੇ ਅਕਲ ਹੋਵੇ ਤਾਂ ਫਿਰ ਇੱਥੋਂ ਤੱਕ ਕਿਉਂ ਆਉਂਦੀਆਂ, ਕਿਉਂ ਖੱਜਲ ਹੁੰਦੀਆਂ ਪਿੰਡ 'ਚ, ਨਾਲੇ ਮੈਨੂੰ ਕਰਦੀਆਂ।
ਉਹ ਅਕਲ ਬਿਨਾ ਖੂਹ ਖਾਲੀ ਹੁੰਦਾ।
ਹਾਂ
ਹੁਣ ਵੇਖਣ ਵਾਲਾ ਤਾਂ ਤੈਨੂੰ ਪਤਾ ਤੀਵੀਆਂ ਕਹਿੰਦੀਆਂ ਕਿ ਵੀ ਆਪ ਨੀ ਕੱਟਦੀ,
ਹੂੰ
ਹਾਂ
ਕਿਸੇ ਨੂੰ ਕੀ ਪਤਾ ਭਾਈ ਕਿਸੇ ਦੇ ਘਰ ਦਾ।
ਬਿਜਲੀ ਗੱਲ ਦਾ ਨਹੀਂ ਨਾ ਪਤਾ ਹੁੰਦਾ।
ਹਾਂ, ਵਿਚਲੀ ਗੱਲ ਦਾ ਨੀ ਪਤਾ। ਹੁਣ ਮੈਂ ਉਹ ਵਾਲੀਆਂ ਦੀ ਰੌਂਦੀ, ਮੈਂ ਹੁਣ ਤੀਵੀਆਂ 'ਚ ਕਿਵੇਂ ਪਿੱਟ ਦਿਆਂ ਹੈ?
ਹੂੰ
ਹਾਂ ਗੱਲ ਤਾਂ ਉਹੀ ਆ ਜਾਂਦੀ ਹੈ।
ਫਿਰ ਇਹ ਹੁਣ ਬਹਾਨੇ ਲੈ ਲੈ ਲੜਦੀਆਂ ਉਹ ਗੱਲ ਪਿੱਛੇ।
ਹੂੰ
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਦੋਂ ਆਏ ਸੀ?
ਬਸ ਹੁਣੀ ਆਇਆ ਪੁੱਤ।
ਅੱਛਾ, ਆਵਾਜ਼ ਮਾਰ ਦਿੰਦੇ, ਪਾਣੀ ਪੂਣੀ ਲਿਆਉਂਦੀ।
ਹੂੰ ਉਹ ਬਸ ਆ ਕੇ ਬੈਠੀ ਸੀ ਅਜੇ।
ਅੱਛਾ, ਲਿਆਵਾਂ ਪਾਣੀ?
ਹਾਂ ਕੋਈ ਗੱਲ ਨਹੀਂ ਪੁੱਤ, ਬਹਿ ਜਾ।
ਨਾ ਪਾਣੀ ਭਾਈ ਪੁੱਛ ਕੇ ਲਿਆਵੇਂਗੀ, ਆ ਜਾ ਗੱਲ ਕਰ ਲੈ ਕੋਈ, ਬਹਿ ਜਾ। ਹੁਣ ਸੱਦਿਆ ਤਾਂ ਕਰ ਲੋ ਨਿਮੇੜਾ ਜਿਹੜਾ ਮੇਰੇ ਨਾਲ ਕਰਨਾ।
ਨਾ ਨਵੇੜਾ ਤਾਂ ਕੀ ਕਰਨਾ, ਕੋਈ ਗੱਲ ਨਹੀਂ, ਆਉਂਦੇ ਆ ਕਰ ਲੈਣਗੇ ਉਹ ਗੱਲ।
ਆਹੋ,
ਨਾ ਹੁਣ ਭਾਈ ਮੇਰੀ ਗੱਲ ਸੁਣ, ਉਹਦੇ ਮੈਂ ਤੁਹਾਨੂੰ ਸਾਰਾ ਕੁਝ ਸਮਝਾ ਕੇ ਗਈ ਆ ਹੈ, ਤੇ ਫੇਰ ਫੇਰ ਤੁਸੀਂ ਉਹੀ ਕੁਝ ਚੱਕ ਲਿਆ।
ਕੀ ਗੱਲ ਆ ਭਾਈ ਕਿਉਂ?
ਦੇਖ ਮਾਸੀ, ਆਪਦੇ ਭੈਣ ਭਰਾ 'ਚ ਵੀ ਕਸੂਰ ਕੱਢੀਦਾ ਹੁੰਦਾ। ਤੈਨੂੰ ਪਤਾ ਸਵੇਰੇ ਕਿੰਨਾ ਸਾਡੇ ਘਰੇ ਕਲੇਸ਼ ਹੋਇਆ, ਕਾਲੇ ਨੇ ਹਰਪ੍ਰੀਤ ਥੱਪੜ ਮਾਰਿਆ, ਅਗਲੀ ਜਾ ਕੇ ਪੇਕੇ ਬੈਠ ਗਈ। ਕਿਹਦੇ ਕਰਕੇ? ਮੰਮੀ ਦੇ ਕਲੇਸ਼ ਕਰਕੇ। ਨਿੱਤ ਦਾ ਕਲੇਸ਼ ਪਾਉਂਦੀ ਆ, ਉੱਠਣ ਸਾਰ ਲੱਗ ਜਾਂਦੀ ਹੈ।
ਨਾ ਇਹ ਕਮਲੀ ਹੈ ਜਿਹੜੀ ਕਲੇਸ਼ ਪਾਉਂਦੀ ਹੈ।
ਫਿਰ ਭਾਈ ਮੇਰੀ ਮੇਰੀ ਗੱਲ ਸੁਣੋ, ਤੁਸੀਂ ਦੋਹੇ ਤਿੰਨੇ ਜਣੇ ਰਲ ਕੇ ਤੇ ਤੁਸੀਂ ਇਹਦੇ ਸਿਰ 'ਚ ਮਾਰੋ ਕੁਛ।
ਮੈਂ ਤਾਂ ਆਖਿਆ ਸੀ, ਮੈਂ ਕਿਹਾ ਮੇਰਾ ਗੱਲ ਦੱਬ ਦਿਓ ਪਰੇ, ਸਿਆਪਾ ਮੁੱਕੂ, ਨਾਲੇ ਤੁਸੀਂ ਵਾਲੀਆਂ ਵਾਲੇ ਹੋ ਜਾਓਗੇ ਫਿਰ।
ਹਾਂ ਹਾਂ
ਗੱਲ ਉਹ ਨਹੀਂ ਹੈਗੀ ਮਾਮਾ, ਵੀ ਅਸੀਂ ਤਾਂ ਸੇਵਾ ਕਰਦੇ ਆ ਹੈ, ਰੋਟੀ ਟਾਈਮ ਤੇ ਮਿਲਦੀ ਆ, ਦਵਾਈ ਬੂਟੀ ਦਵਾਈ।
ਫਿਰ ਲੜਾਈ ਕਿਸ ਗੱਲ ਦੀ ਹੈ, ਤੁਸੀਂ ਸੇਵਾ ਕਰਦੇ ਹੋ ਤਾਂ?
ਦਵਾਈ ਬੂਟੀ ਦੀ ਵੀ ਗੱਲ ਸੁਣ ਲੈ ਬਾਈ, ਹੁਣ ਤੂੰ ਚੁੱਪ ਕਰ ਜਾ, ਇਹ ਵੀ ਦੱਸ ਦਿੰਨੀ ਆ ਮੈਂ। ਦਵਾਈ ਬੂਟੀ ਦੀ ਗੱਲ ਸੁਣ ਲੈ, ਇਹ ਨਾ ਇਹ ਬਿਮਾਰ ਹੋ ਗਈ, ਦਵਾਈ ਦੀ ਇਹਨਾਂ ਨੇ ਨਾ ਬਾਰੀ ਬੰਨ ਲਈ, ਛੇ ਮਹੀਨੇ ਉਹ ਦਵਾ ਕਾਲਾ ਦਵਾਊਗਾ, ਛੇ ਮਹੀਨੇ ਲਾਡੀ ਦਵਾਊਗਾ, ਐ ਇਹਦੀ ਬਾਰੀ ਬੰਨੀ ਹੋਈ ਐ।
ਨਾ ਭਾਈ ਮੇਰੀ ਗੱਲ
ਮਾਮਾ ਜੀ ਮੇਰੀ ਗੱਲ ਸੁਣੋ, ਇਹ 'ਚ ਗਲਤ ਵੀ ਕੀ ਐ ਤਾਂ ਨਹੀਂ ਕਿਹਾ ਵੀ ਦਵਾਉਂਦੇ
ਹੈ
ਨਾ ਗਲਤ ਨੂੰ ਮੇਰੀ ਗੱਲ ਸੁਣ ਭਾਈ, ਇਹਦੇ ਕੋਲ ਕਿਹੜਾ ਕੁਝ ਹੈ ਨਹੀਂ ਸੀ ਜਿਹੜਾ ਤੁਸੀਂ ਐਂ ਉਹ ਕਰਤਾ?
ਨਹੀਂ।
ਸਾਰਾ ਕੁਝ ਤੁਹਾਨੂੰ ਦਿੱਤਾ ਲਿਆ ਬਣਾ ਕੇ, ਐਡੇ ਤੁਹਾਡੀਆਂ ਕੋਠੀਆਂ ਵਰਗੇ, ਤੁਹਾਡੇ ਮਹਿਲਾਂ ਵਰਗੀਆਂ ਕੋਠੀਆਂ ਬਣਾਤੀਆਂ, ਹੋਰ ਤੁਹਾਨੂੰ ਕੀ ਚਾਹੀਦਾ? ਤੇ ਤੁਸੀਂ ਸਾਂਭ ਨਹੀਂ ਸਕਦੇ ਦੋ ਜਣੇ ਇਹਨਾਂ ਇਹਨੂੰ?
ਸਾਰੇ ਮਾਂ ਪਿਓ ਸਾਰੇ ਮਾਂ ਪਿਓ ਕਰਦੇ ਆ, ਕਿਹੜਾ ਮਾਂ ਪਿਓ ਨਹੀਂ ਆਪਦੇ ਧੀਆਂ ਪੁੱਤਾਂ ਨੂੰ ਕੁਝ ਕਰਕੇ ਦਿੰਦਾ?
ਤੇ ਸਾਰੇ ਮਾਪੇ ਉਹ ਵੀ ਚਾਹੁੰਦੇ ਆ ਵੀ ਨੂੰਹਾਂ ਵੀ ਉਹਨਾਂ ਦੀਆਂ ਜਿਹੜੀਆਂ ਵਧੀਆ ਕੰਮ ਕਰਨ, ਉਹਨਾਂ ਨੂੰ ਸਾਂਭਣ।
ਨੂੰਹਾਂ ਤਾਂ ਸਾਰਾ ਕੰਮ ਕਰਦੀਆਂ ਹੀ ਆ, ਸੇਵਾ ਹੀ ਪੂਰੀ ਕਰਦੀਆਂ, ਪਰ ਇਹ ਸੱਸਾਂ ਧੀਆਂ ਸਮਝਣ ਨਾ ਸਾਨੂੰ ਤਾਂ ਰੌਲੇ ਪੈਣ ਹੀ ਨਾ।
ਉਹ ਭਾਈ ਫਿਰ ਸੱਸਾਂ ਨੂੰ ਵੀ ਤੁਸੀਂ ਮਾਵਾਂ ਸਮਝੋ। ਨੂੰਹਾਂ ਇਹ ਗੱਲ ਆਖ ਦਿੰਦੀਆਂ ਵੀ ਸਾਨੂੰ ਤੁਸੀਂ ਧੀਆਂ ਸਮਝੋ, ਸੱਸ ਤਾਂ ਨੂੰਹ ਨੂੰ ਧੀ ਸਮਝ ਲੈਂਦੀ ਆ, ਤੇ ਨੂੰਹ ਸੱਸ ਨੂੰ ਮਾਂ ਕਿਉਂ ਨਹੀਂ ਸਮਝਦੀ? ਫਿਰ ਤੁਹਾਨੂੰ ਵੀ ਤਾਂ ਕੁਝ ਸੋਚਣਾ ਚਾਹੀਦਾ ਹੈ।
ਮਾਮਾ ਜੀ ਤੁਹਾਨੂੰ ਉੱਥੇ ਬੈਠੇ ਨੂੰ ਕੀ ਪਤਾ ਲੱਗਦਾ ਵੀ ਅਸੀਂ ਮਾਂ ਨੂੰ ਮਾਂ ਸਮਝਦੀਆਂ ਕੀ ਸਮਝਦੀਆਂ? ਇਹ ਤਾਂ ਹੁਣ ਤੁਹਾਨੂੰ ਬਣਾ ਬਣਾ ਕੇ ਗੱਲਾਂ ਕਹੀ ਜਾਂਦੀ ਭਈ ਇਸ ਗੱਲ ਦਾ ਹੀ ਕਲੇਸ਼ ਆ ਵੀ ਇਹ ਤੁਹਾਡੇ ਕੋਲ ਵੀ ਬਣਾ ਬਣਾ ਕੇ ਗੱਲਾਂ ਕਰਦੀ ਆ, ਇਹ ਲੋਕਾਂ ਕੋਲ ਵੀ ਕਰਦੀ ਆ, ਸਾਨੂੰ ਲੋਕ ਆ ਘਰੇ ਦੱਸਦੇ ਆ।
ਨਾ ਇਹ ਪਾਗਲ ਤਾਂ ਨਹੀਂ ਹੈਗੀ ਵੀ ਜਿਹੜੀਆਂ ਇਹ ਗੱਲਾਂ ਬਣਾ ਬਣਾ ਕਰਦੀ ਐ।
ਫਿਰ ਮਾਸੀ ਅਸੀਂ ਵੀ ਪਾਗਲ ਨਹੀਂ।
ਇਹਨੂੰ ਗੱਲ ਸੁਣ ਲੈ ਮੇਰੀ, ਇਹਨੂੰ ਆਪਦਾ ਘਰ ਨਹੀਂ ਪਤਾ? ਇਹ ਆਪਦੇ ਘਰ ਦੀ ਬਦਨਾਮੀ ਕਿਉਂ ਕਰੂਗੀ? ਤੁਹਾਡੇ ਨਾਲ ਤਾਂ ਵੱਡੀ ਆ ਉਮਰ 'ਚ।
ਅੱਛਾ ਚਲ ਠੀਕ ਹੈ, ਇਹ ਆਪਦੇ ਘਰ ਦੀ ਬਦਨਾਮੀ ਨਹੀਂ ਕਰਦੀ, ਪੁੱਤਾਂ ਦੀ ਕਰਦੀ, ਪਰ ਨੌਹਾਂ ਦੀ ਕਰਦੀ ਆ।
ਫਿਰ ਨੋਹਾਂ ਜਿਹੇ ਜਿਹਾ ਉਹਦੇ ਨਾਲ ਵਿਹਾਰ ਕਰਦੀਆਂ ਵੀ ਉਹ ਉਹੀ ਹੋਵੇਗਾ ਫਿਰ।
ਓਏ ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਅਸਲ ਦੇ ਵਿੱਚ ਭਾਈ ਤੁਹਾਡੇ ਦਿਲਾਂ 'ਚ ਪਿਆ ਪਿਆ ਫਰਕ, ਮੈਂ ਤੁਹਾਨੂੰ ਦੱਸਾਂ, ਠੀਕ ਹੈ ਨਾ? ਇਹ ਉਹਨੇ ਗੱਲ ਕਰਤੀ, ਉਹਨੇ ਗੱਲ ਕਰਤੀ, ਐ ਨਹੀਂ ਹੁੰਦੀ ਪੁੱਤਰ। ਗੱਲ ਹੁੰਦੀ ਹੈ ਦਿਲ ਤੋਂ ਇੱਜ਼ਤ ਕਰਨ ਦੀ। ਜੇ ਤੁਸੀਂ ਆਪਦੀ ਸੱਸ ਦੀ ਇੱਜ਼ਤ ਕਰੋ ਨਾ ਤੇ ਮਾਣ ਨਾਲ ਉਹਨੂੰ ਉਹ ਹਰ ਚੀਜ਼ ਦਿਓ ਜੋ ਮਾਂ ਨੂੰ ਦੇਈਦੀ ਹੁੰਦੀ ਹੈ, ਉਵੇਂ ਸੇਵਾ ਕਰੋ, ਤਾਂ ਉਹ ਵੀ ਤੁਹਾਡੇ ਨਾਲ ਬੁਰਾ ਵਿਵਹਾਰ ਕਿਉਂ ਕਰੇ? ਜਦੋਂ ਜਦੋਂ ਧੀਆਂ ਪੁੱਤ ਮਾਂ ਪਿਓ ਦੀ ਸੁਣਦੇ ਨਹੀਂ ਨਾ ਹੁੰਦੇ, ਮਜਬੂਰੀ ਨੂੰ ਮਾਂ ਪਿਓ ਨੂੰ ਬਾਹਰ ਜਾ ਕੇ ਗੱਲ ਕਰਨੀ ਪੈਂਦੀ ਹੈ, ਢਿੱਡ ਫਰੋਲਣਾ ਪੈਂਦਾ ਆਪਦਾ।
ਆਹੋ ਲੋਕ ਸਾਨੂੰ ਆ ਕੇ ਕਹਿੰਦੇ ਸਾਨੂੰ ਕਿੰਨਾ ਬੁਰਾ ਲੱਗਦਾ, ਸਾਰਾ ਕੁਝ ਹੀ ਮਿਲਦਾ ਸਮਾਂ, ਦਵਾਈ ਮਿਲੀ ਨੀ ਟਾਈਮ ਤੇ ਕਦੇ, ਕਹਿ ਦੇ ਝੂਠ ਮਾਰਦੇ ਝੂਠ ਨਹੀਂ ਮਿਲੀ।
ਮੇਰੀ ਗੱਲ ਸੁਣ ਮਹਿੰਦਰ, ਹੁਣ ਆਪਾਂ ਇੱਥੇ ਬੋਲੀ ਜਾਂਦੇ ਆ, ਅੱਛਾ ਮੇਰਾ ਭਰਾ ਤੇ ਭੈਣ ਸੱਦ ਲਏ, ਹੁਣ ਇਹ ਵੀ ਤਾਂ ਲੋਕਾਂ ਨੂੰ ਪਤਾ ਹੀ ਹੈ ਕਿ ਨਹੀਂ ਪਤਾ ਕਿ ਇਹ ਵੀ ਮੈਂ ਦੱਸ ਕੇ ਆਉਣੀ ਆ।
ਫਿਰ ਹੁਣ ਕੀ ਕਰਗੇ,
ਬਈ ਅਗਲੇ ਜਦੋਂ ਮਾੜਾ ਮੋਟਾ ਕਲੇਸ਼ ਹੋਵੇ ਨਾ ਘਰੇ, ਕੰਧਾਂ ਨਾਲ ਲੱਗਦਾ ਗੱਲਾਂ ਕਰਦੇ ਆ ਅਗਲੇ।
ਮਰਦੇ ਨੂੰ
ਨਹੀਂ, ਆਂਢ ਗੁਆਂਢ
ਕਰਦੇ ਆ ਬਈ।
ਹੱਥ ਚੱਕਣਾ ਹੀ ਪੈਂਦਾ
ਸਰੀਕਾ ਤਾਂ ਕਰਦਾ ਹੀ ਹੁੰਦਾ ਫਿਰ।
ਹਾਂ, ਅਗਲਾ ਦੋ ਵਧਾ ਕੇ ਉਦੋਂ ਗਾਂਹ ਕਰ
ਹਾਂ,
ਨਾ।
ਦਿੰਦਾ।
ਹੁਣ ਸਵੇਰੇ ਹਰਪ੍ਰੀਤ ਗਈ, ਇੰਨਾ ਕਲੇਸ਼ ਕੰਜਰ ਕਲੇਸ਼ ਹੋਇਆ, ਉਹਦੇ ਥੱਪੜ ਮਾਰਿਆ ਕਾਲੇ ਨੇ। ਅੱਛਾ ਕਿਹਦੇ ਕਰਕੇ? ਆ ਮਾਂ ਟਿਕਾ ਨਹੀਂ ਸਕਦੀ ਸੀ ਉਦੋਂ, ਨੀ ਦਿਸਿਆ, ਜਾਂਦੀ ਨੂੰ ਰੋਕਿਆ ਵੀ ਨਹੀਂ ਇੱਕ ਵਾਰੀ।
ਉਹ ਚੱਲ ਭਾਈ ਤੁਹਾਡੀ ਮਾਂ ਮਾੜੀ ਹੋ ਗਈ, ਤੁਸੀਂ ਸਹੀ ਹੋ ਗਏ, ਠੀਕ ਹੈ?
ਨਾ ਤੁਹਾਡਾ ਤਾਂ ਏਕਾ ਸੀ, ਤੇਰਾ ਤਾਂ ਏਕਾ ਸੀ, ਤੂੰ ਰੋਕ ਲੈਂਦੀ, ਤੂੰ ਕਹਿੰਦੀ ਕਾਲੇ ਨੂੰ ਵੀ ਬਈ ਨਾ ਤੂੰ ਕਿਉਂ ਹੱਥ ਚੱਕਦਾ।
ਤੁਸੀਂ ਸਿਆਣੇ ਆ ਗਏ ਤੇ ਸਿਆਣੀਆਂ ਉਹੀ ਗੱਲ ਵਿਆਹ ਲਿਆਂਦੀਆਂ ਇਹ।
ਲੈ ਮੈਂ ਕਿਉਂ ਕਹਾਂ ਬਈ, ਹੈ ਉਹਨਾਂ ਦੀ ਗੱਲ 'ਚ ਮੈਂ ਕਿਉਂ ਬੋਲਾਂ ਮੀਆਂ ਬੀਬੀ ਦੀ?
ਆਹੋ ਤੂੰ ਇਹ ਤਾਂ ਫਿਰ ਕਲੇਸ਼ ਪਵਾ ਕੇ ਰਾਜੀ ਆ ਇੱਕ ਦੂਜੇ ਦੇ।
ਤੁਸੀਂ ਐਂ ਤੂੰ ਐਂ ਕਰ, ਉਹ ਕੁੜੀਏ ਖੜੀ ਹੋ, ਤੂੰ ਜਾ ਪੁੱਤ, ਐਂ ਕਰ ਜਾ ਉਹਨਾਂ ਨੂੰ ਸੱਦ ਕੇ ਲੈ ਕੇ ਆ ਲਾਡੀ ਵਰਗਿਆਂ ਨੂੰ, ਕਾਲੇ ਵਰਗੇ।
ਆਹੋ ਆਪੇ ਗੱਲ ਕਰ ਲੈਣਗੇ, ਇਸ ਤਾਂ ਮਾੜੀ ਹੀ ਲੱਗਦੀ ਤੇ ਉਹਨਾਂ ਦੀ ਗੱਲ ਸਮਝ ਆ ਜੇ ਤੁਹਾਨੂੰ।
ਐਂ ਛੱਤਨੀ ਚੜ ਜਾਂਦੀ ਆ, ਸਾਰੀ ਅੱਗ ਇਹ ਲਾਉਂਦੀ ਆ।
ਨਾ ਬਾਈ ਇਹ ਤਾਂ ਗੱਲ ਸੁਣਦੇ ਨਹੀਂ, ਬਾਹਲੀ ਬਾਹਲੀ ਚੱਕਵੀਂ ਆ,
ਇਹੀ ਇਹੀ
ਉਹ ਵੱਡੀ ਪਹਿਲਾਂ
ਬਾਹਲੀ ਚੱਕ।
ਚੱਕਵੀਂ ਹੈ ਜ਼ਿਆਦੇ।
ਆਈ ਕਿਵੇਂ ਚੰਗੀ ਸੀ, ਜਿੱਦਾਂ ਦੀ ਇਹ ਆਈ ਉਹ ਵੀ ਐਂ ਕਰਕੇ ਧਰਤੀ ਆਪਦੇ ਵਰਗੀ ਇਹਦੀ।
ਉਹੀ ਤਾਂ ਗੱਲ ਹੈ। ਹੁਣ ਮੈਂ ਮੈਂ ਤਾਂ ਉਦੋਂ ਵੀ ਪਿੱਟਿਆ ਸੀ ਤੁਹਾਨੂੰ, ਮੈਂ ਕਿਹਾ ਤੁਸੀਂ ਰਿਸ਼ਤਾ ਨਾ ਲਓ ਭਾਈ, ਵੀ ਮੈਨੂੰ ਤਾਂ ਇਹ ਬੰਦੇ ਠੀਕ ਨਹੀਂ ਲੱਗਦੇ, ਵੀ ਨਾ ਹੀ ਉਹੀ ਗੱਲ ਵੀ ਜਿੱਥੇ ਕਿਤੇ ਕੁੜੀਆਂ ਦੀ ਚੱਲਦੀ ਹੋਵੇ ਉੱਥੇ ਪਿੰਡ ਘਰੇ ਇਹਦੀ ਮਾਂ ਦੀ ਚੱਲਦੀ ਹੈ।
ਫਿਰ ਉਹ ਮਾਂ ਅਗਲੀ ਵੀ ਕਹੂਗੀ ਵੀ ਤੂੰ ਉੱਥੇ ਵੀ ਚਲਾ।
ਹਾਂ, ਸੁਭਾਅ ਪਿਆ ਪਿਆ।
ਹਾਂ, ਸੁਭਾਅ ਪਿਆ ਹੋਇਆ।
ਹੁਣ ਗਏ ਕਿੱਧਰ ਨੂੰ ਕਾਲੇ ਵਰਗੇ?
ਇੱਥੇ ਫਿਰਦੇ ਆ, ਉਹਦਾ ਝੋਨਾ ਜਿਹਾ ਲੱਗੀ ਜਾਂਦਾ, ਚਾਹ ਹੀ ਫੜਾਉਣ ਗਿਆ ਸੀ ਲਾਡੀ ਤਾਂ।
ਹੂੰ।
ਅੱਛਾ।
ਕਾਲਾ ਪਿਆ ਸੀ ਤੇ ਉੱਠੇ ਨਹੀਂ ਉਹ ਤਾਂ ਕਲੇਸ਼ ਕਰਕੇ ਉਹ ਟੱਪ ਗਈ, ਉਹ ਪੈ ਗਿਆ।
ਨਾ ਉਹ ਟੱਪ ਗਈ।
ਉਹ ਚਾਹ ਆਪੇ ਬਣਾ ਕੇ ਲੈ ਕੇ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਸਾਨੂੰ ਤੂੰ ਐ ਨਹੀਂ ਕਿਹਾ ਭੈਣੇ ਵੀ ਜਦੋਂ ਮੇਰੇ ਭਰਾ ਨੂੰ ਤੇ ਮੇਰੀ ਭੈਣ ਨੂੰ ਸੱਦਦੇ ਆ ਵੀ ਤੁਸੀਂ ਵੀ ਤਾਂ ਸੱਦੋ ਉਹਦੇ ਪੇਕਿਆਂ ਨੂੰ।
ਕਿਹਾ ਸੀ ਮੈਂ ਮਹਿੰਦਰ ਨੂੰ।
ਹਾਂ।
ਮੈਂ ਕਿਹਾ ਸੱਦ, ਕਹਿੰਦੀ ਆ, ਸਾਡੇ ਨਹੀਂ ਆਉਂਦੀ, ਬੇਇੱਜ਼ਤੀ ਕਰਾਉਣੀ।
ਉਹ ਕਿਉਂ ਆਉਣਗੇ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ?
ਠੀਕ ਹੋ?
ਠੀਕ ਹੈ, ਲਾਇਆ ਝੋਨਾ?
ਲੱਗੀ ਜਾਂਦਾ ਬਸ।
ਅੱਛਾ।
ਕੁਛ ਕੁ ਲਵਾਈ ਜਾਂਦੇ ਆ, ਆਪਣੇ ਘਰ ਦੇ ਵੀ ਵਧੀਆ ਕੰਮ ਕਰਾਈ ਜਾਂਦੇ ਆ ਨਾਲ। ਸਾਥ ਦੇਈ ਜਾਂਦੇ ਆ।
ਅੱਛਾ ਅੱਛਾ ਚਲੋ ਬਈ, ਸਾਥ ਦੇਣਾ ਹੀ ਹੋਇਆ।
ਸਾਥ ਤਾਂ ਦੇ ਹੀ ਜਾਂਦੇ ਆ।
ਸਾਥ ਕਿੱਥੇ ਦਿੰਦੇ ਹੋ? ਚਾਹ ਤਾਂ ਮੈਂ ਲੈ ਕੇ ਗਿਆ ਬਣਾ ਕੇ, ਹੁਣ ਤੁਹਾਨੂੰ ਕੀ ਕੀ ਦੱਸੀਏ। ਘਰੇ ਤਿੰਨ ਬੁੜੀਆਂ ਨੇ, ਤਿੰਨਾਂ ਤੋਂ ਚਾਹ ਨਹੀਂ ਬਣਦੀ।
ਚਾਹ ਭਾਈ ਤੂੰ ਗੱਲ ਸੁਣ, ਚਾਹ ਤੂੰ ਆਪ ਬਣਾ ਕੇ ਲੈ ਕੇ ਗਿਆ, ਉਹ ਬਣਾਉਣ ਬਹੂਆਂ, ਉਹਨਾਂ ਨੂੰ ਕਹੋ ਚਾਹ ਪਾਣੀ ਬਣਾਉਣ ਨੂੰ, ਇਹ ਕੀ ਕਰੇ?
ਤਾਂ ਉਹਨਾਂ ਨਾਲ ਤਾਂ ਬੇਬੇ ਲੜ ਪੈਂਦੀ ਹੈ, ਤੜਕੀ ਲੜ ਪੈਂਦੀ ਹੈ।
ਤੇ ਬੇਬੇ ਉਹਨਾਂ ਦੇ ਹੱਥ ਤਾਂ ਨਹੀਂ ਫੜਦੀ ਹੈਗੀ ਵੀ ਤੁਸੀਂ ਕੰਮ ਨਾ ਕਰੋ, ਐਂ ਤਾਂ ਨਹੀਂ ਕਹਿੰਦੀ ਬੇਬੇ।
ਬੇ ਬੇਬੇ ਐਂ ਤਾਂ ਨਹੀਂ ਕਹਿੰਦੀ ਵੀ ਖੇਤ ਬੰਨੇ ਚਾਹ ਪਾਣੀ ਨਾ ਭੇਜੋ, ਬੇਬੇ ਤਾਂ ਕੰਧੋਲੇ ਤੋਂ ਇੱਧਰਲੇ ਪਾਸੇ ਬੈਠੀ ਆ, ਉੱਥੇ ਬੈਠੀ ਤੇ ਵੀ ਹੁੱਜਾ ਮਾਰੀ ਜਾਂਦੇ ਆ।
ਹਾਂ, ਆਹ ਹੁਣ ਤੁਸੀਂ ਫੇਰ ਇਹ ਤਾਂ ਬਾੜੇ ਚ ਆ ਕੇ ਬਹਿ ਗਈ ਹੈਗੀ ਹੈ। ਚੰਗਾ ਭਲਾ ਉਹਦੇ ਮੈਂ ਅੰਦਰ ਵਾੜ ਕੇ ਗਈ ਆ।
ਉਹ ਕਾਕੇ ਮੇਰੀ ਗੱਲ ਸੁਣੋ, ਤੁਹਾਨੂੰ ਸਾਰਿਆਂ ਨੂੰ ਇਹੀ ਮਾੜੀ ਲੱਗਦੀ ਹੈ?
ਉਹ ਮਾਮਾ, ਮਾੜੀ ਵਾਲੀ ਗੱਲ ਨਹੀਂ, ਤੁਸੀਂ ਗੱਲ ਸਮਝੋ।
ਹੂੰ।
ਹੁਣ ਜਦੋਂ ਬੇਬੇ ਕੋਲੇ ਆਉਣੇ ਆ ਤਾਂ ਬੇਬੇ ਦੀਆਂ ਗੱਲਾਂ ਠੀਕ ਲੱਗਦੀਆਂ, ਜਦੋਂ ਉਹਨਾਂ ਕੋਲੇ ਬੈਠਦੇ ਆ ਤਾਂ ਉਹਨਾਂ ਦੀਆਂ ਠੀਕ ਲੱਗਦੀਆਂ। ਹੁਣ ਮਾੜਾ ਕਿਹਨੂੰ ਕਹੀਏ?
ਬਾਈ ਸੁਣਨੀਆਂ ਸੁਣਨੀਆਂ ਪੈਂਦੀਆਂ ਹੀ ਐ, ਸੁਣਨੀਆਂ ਪੈਂਦੀਆਂ। ਮੈਂ ਤੈਨੂੰ ਦੱਸਾਂ ਗੱਲ ਕਰਨੀਆਂ।
ਐ ਥੋੜੀ ਹੁੰਦਾ।
ਸਤਿ ਸ੍ਰੀ ਅਕਾਲ।
ਹੁਣ ਫਿਰ ਹੋਰ ਹੋਰ ਦੱਸ ਕਿਵੇਂ ਹੁੰਦਾ ਭਾਈ?
ਲੈ ਆ ਗਿਆ।
ਅੱਛਾ।
ਸਤਿ ਸ਼੍ਰੀ ਅਕਾਲ।
ਹੁਣ ਬਹਿ ਕੇ ਮੇਰਾ ਤਾਂ ਨਿਬੇੜ ਦਿਓ ਅੱਜ ਜਿਵੇਂ ਹੁੰਦਾ।
ਨਿਬੇੜਨਾ ਤਾਂ ਕੀ ਆ ਬੇਬੇ, ਗੱਲ ਤਾਂ ਗੱਲ ਹੀ ਆ ਵੀ ਜਿਹਦੇ ਚਾਰ ਦਿਨ ਕੰਮ ਹੁੰਦਾ ਉੱਥੇ ਦਾ ਕੰਮ ਕਰਨ ਦਿਆ ਕਰੋ ਨਾ।
ਮੰਜਾ ਜਿਹਾ ਮੰਗਾ ਲੈਂਦੇ ਹੋਰ। ਇੱਧਰ ਆ ਜਾ ਫਿਰ, ਇੱਧਰ ਬਹਿ ਜਾ।
ਤੁਸੀਂ ਆਪਦੇ ਆਪ ਨੂੰ ਘਰ ਦੇ ਮੈਂਬਰ ਸਮਝੋ ਵੀ ਮੈਂਬਰ ਹੈਗੇ ਆ ਅਸੀਂ।
ਉਹ ਭਾਈ ਮੇਰੀ ਗੱਲ ਸੁਣ ਕਾਕੇ, ਤੈਨੂੰ ਮੈਂ ਗੱਲ ਦੱਸਾਂ, ਜਿਵੇਂ ਤੁਸੀਂ ਕੱਚੇਣਾ ਪਾਈ ਬੈਠੇ ਹੋ ਨਾ, ਐ ਲੋਟ ਨਹੀਂ ਆਉਂਦਾ ਹੁੰਦਾ, ਠੀਕ ਹੈ ਨਾ? ਦੇਖ, ਜਾਂ ਤਾਂ ਤੁਸੀਂ ਭਾਈ ਜਨਾਨੀਆਂ ਦੀ ਮੰਨ ਲਓ ਤੇ ਜਾਂ ਮਾਂ ਨੂੰ ਛੱਡ ਦਿਓ।
ਪਰ ਸਾਡਾ ਵਿਆਹ ਹੀ ਨਾ ਕਰਾਉਂਦੇ ਜੇ ਤੁਸੀਂ ਐਂ ਕਹਿਣਾ ਸੀ ਵੀ ਜਨਾਨੀਆਂ ਦੀ ਨਾ ਮੰਨੋ, ਜਨਾਨੀਆਂ ਦੀ ਤਾਂ ਮੰਨਣੀ ਪਊਗੀ।
ਤੇ ਫਿਰ ਮਾਂ ਨੂੰ ਵੀ ਨਹੀਂ ਛੱਡਿਆ ਜਾਂਦਾ ਹੁੰਦਾ ਭਾਈ, ਮਾਂ ਨੂੰ ਕੌਣ ਛੱਡਦਾ ਹੁੰਦਾ?
ਪਰ ਇਹ ਇਹ ਤਾਂ ਨਹੀਂ ਹੈਗਾ ਵੀ ਜਨਾਨੀਆਂ ਪਿੱਛੇ ਮਾਂ ਨੂੰ ਵੀ ਛੱਡ ਦੋ।
ਉਹ ਮਾਸੀ, ਕੌਣ ਕਹਿੰਦਾ ਕੁਛ ਮਾਂ ਨੂੰ ਹੈ? ਉਹੀ ਨਿੱਕੀ ਜੀ ਗੱਲ ਦਾ ਮੁੱਦਾ ਬਣਾ ਕੇ ਬਹਿ ਜਾਂਦੇ ਆ।
ਤੂੰ ਮੈਨੂੰ ਐਂ ਗੱਲ ਦੱਸ, ਤੁਹਾਨੂੰ ਮੈਂ ਉਹਦੇ ਕੀ ਕਹਿ ਕੇ ਗਈ ਸੀਗੀ ਹੈ? ਤੈਨੂੰ ਮੈਂ ਕਿਹਾ ਵੀ ਇਹਨੂੰ ਦਵਾਈ ਦਵਾ ਲੈ ਗਿਆ, ਤੂੰ ਜਾ ਕੇ ਹਰਪ੍ਰੀਤ ਨੂੰ ਲੈ ਗਿਆ ਦਵਾਈਆਂ ਦਵਾਉਣ ਵਾਸਤੇ ਹੈ।
ਉਹ ਮਾ ਉਹ ਮਾਸੀ, ਤੇਰੇ ਸਾਹਮਣੇ ਸੀ, ਤੂੰ ਦੇਖ ਲੈ, ਬਿਮਾਰ ਹੋ ਗਈ ਸੀ ਉਹਦੇ ਉਹ ਹੈ, ਤਾਂ ਲੈ ਕੇ ਗਿਆ ਸੀ।
ਉਹਦੇ ਤੈਨੂੰ ਐਂ ਛੱਡਤਾ ਸੀ। ਬਿਮਾਰ ਹੋ ਗਈ ਸੀ ਉਹ ਭਾਈ, ਬਿਮਾਰ ਹੋ ਗਈ, ਮਾਂ ਬਿਮਾਰ ਨਹੀਂ ਹੈਗੀ।
ਉਹ ਮੇਰੇ
ਉਹ ਮਾਸੀ, ਬੇ- ਆ ਬੇਬੇ ਵੀ ਉਹੀ ਮਰੀ ਜਾਂਦੀ ਰਹਿੰਦੀ ਹੈ। ਮੇਰੀ ਗੱਲ ਸੁਣ, ਠੀਕ ਹੈ? ਜਦੋਂ ਇਹਨੂੰ ਕਹਿ ਦਿੰਦੇ ਆ ਵੀ ਚੱਲ ਭਾਈ ਦਵਾਈ ਲੈਣ ਚੱਲੀਏ, ਉਹ ਤਾਂ ਕਹਿੰਦੂ ਮੈਂ ਠੀਕ ਆ। ਜਦੋਂ ਅਸੀਂ ਕਿਤੇ ਕੰਮ 'ਚ ਰੁੱਝ ਜਾਈਏ, ਉਦੋਂ ਆਖੇ ਮੈਂ ਬਿਮਾਰ ਆ। ਪਰ ਕੰਮ ਤਾਂ ਛੱਡੇ ਨਹੀਂ ਜਾਂਦੇ।
ਉਹ ਫਿਰ ਤੁਸੀਂ ਚਾਹੁੰਦੇ ਕਿਉਂ ਐ ਤਾਂ ਦੱਸੋ।
ਚਾਹੁੰਦੇ ਇਹ ਆ ਵੀ ਬੇਬੇ ਨੂੰ ਕਹਿ ਦੋ ਚੁੱਪ ਕਰਕੇ ਬੈਠੀ ਜਾਇਆ ਕਰੇ, ਬਿਨਾਂ ਗੱਲੋਂ ਸਾਡੇ ਨਾਲ ਕਲੇਸ਼ ਨਾ ਪਾਇਆ ਕਰੇ, ਉੱਠਣ ਸਾਰ ਲੱਗ ਜਾਂਦੀ ਹੈ ਨਾ ਲੋਕਾਂ ਕੋਲ ਕਰ।
ਭਾਈ ਮੇਰੀ ਗੱਲ ਸੁਣ ਬੇਅੰਤ, ਮੈਂ ਇਧਰ ਪਿੱਛੇ ਹਟ ਥੋੜਾ ਜਿਹਾ ਭਾਈ।
ਤੁਸੀਂ ਆ ਮਾਮਾ, ਮਾਮਾ ਤੂੰ- ਉਹ ਮਾਮਾ ਮੇਰੀ ਗੱਲ ਸੁਣ, ਮਾਸੀ ਤੂੰ ਵੀ ਗੱਲ ਸੁਣ ਲੈ, ਠੀਕ ਹੈ?
ਹਾਂ,
ਜਾ ਕੇ ਦੇਖੀ ਫਰਿੱਜ ਭਰਿਆ ਪਿਆ ਫਰੂਟਾਂ ਦੇ ਨਾਲ, ਠੀਕ ਹੈ, ਪੀਣ ਵਾਲੀਆਂ ਦਵਾਈਆਂ ਦੇ ਨਾਲ, ਦਵਾਈਆਂ ਦਾ ਥੱਬਾ ਬੇਬੇ ਦੇ ਸਹਾਣੇ ਪਿਆ, ਹਜੇ ਵੀ ਨੀ ਦਵਾਈ ਦਵਾਉਂਦੇ, ਹਜੇ ਵੀ ਅਸੀਂ ਮਾੜੇ ਆ।
ਦਵਾਈਆਂ ਬੂਟੀਆਂ ਤਾਂ ਪੁੱਤ ਸਾਰੀ ਦਵਾਉਂਦੇ ਹੁੰਦੇ, ਤੂੰ ਕੋਈ ਨਵਾਂ ਨਹੀਂ ਦਵਾਉਣ ਲੱਗਿਆ, ਠੀਕ ਹੈ? ਅਸੀਂ ਵੀ ਆਪਦੇ ਮਾਪਿਆਂ ਨੂੰ ਸਾਂਭਿਆ ਤੇ ਗਾਹਾਂ ਉਹਨਾਂ ਨੇ ਵੀ ਆਪਦੇ ਮਾਪਿਆਂ ਨੂੰ ਹੀ ਸਾਂਭਿਆ।
ਠੀਕ ਹੈ? ਤੇ ਕੱਲ ਨੂੰ ਤੁਹਾਨੂੰ ਵੀ ਐਂ ਸਾਂਭਣਗੇ ਤੁਹਾਡੇ ਜਵਾਕ।
ਫਿਰ ਇਸ ਤਾਂ ਐਂ ਕਹਿੰਦਾ ਵੀ ਘਰੇ ਕਲੇਸ਼ ਦਾ ਨਾਮ ਪਵਾਓ, ਘਰੇ ਕਲੇਸ਼ ਕਿਸ- ਕਿਹੜੀ ਗੱਲ ਆ? ਤੜਕੇ ਹਰਪ੍ਰੀਤ ਨੂੰ ਭਜਾਤਾ, ਹੁਣ ਇਹ ਤਿਆਰ ਹੋਈ ਖੜੀ ਆ ਵੀ ਜਾਈ ਬੇਬੇ ਬੋਲਦੀ ਰਹੀ ਤਾਂ ਵੀ ਮੈਂ ਭੱਜ ਜੂੰਗੀ।
ਉਹ ਯਾਰ ਥੋ ਕਾਕੇ ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਤੁਸੀਂ ਵੀ ਮਾੜਾ ਮੋਟਾ ਤਾਂ ਤੁਸੀਂ ਆਪ ਦਾ ਆਪ ਸੋਚੋ ਦੋਹੇ ਜਣੇ। ਤੂੰ ਵੀ ਕਾਕੇ ਬੋਲ, ਤੂੰ ਵੱਡਾ ਹੈ, ਤੂੰ ਕੋਈ ਗੱਲ ਤਾਂ ਕਰ ਕੋਈ ਮਾੜੀ ਮੋਟੀ ਇਹਨਾਂ ਨੂੰ, ਕੋਈ ਵਿੱਦ ਲੱਗਦੀ ਗੱਲ ਦੱਸ ਵੀ ਸਾਨੂੰ ਵੀ ਭਾਈ ਗੱਲ ਐ ਹੋਈ ਆ।
ਉਹ ਮਾਮਾ ਮੈਂ ਤਾਂ ਕੀ ਬੋਲਾਂ, ਮੈਂ ਤਾਂ ਬੇਬੇ ਨੂੰ ਵੀ ਇਹੀ ਗੱਲ ਸਮਝਾਈ ਸੀ ਵੀ ਤੂੰ ਆਪਦੀ ਰੋਟੀ ਪਾਣੀ ਖਾ ਲਿਆ ਕਰ, ਤੈਨੂੰ ਫੜਾ ਦਿਆ ਕਰਾਂਗੇ, ਤੇ ਰੱਬ ਦਾ ਨਾਂ ਲਿਆ ਕਰ, ਤੂੰ ਇਹਨਾਂ ਨਾਲ ਬੋਲ ਹੀ ਨਾ।
ਉਹ ਕਾਕੇ ਇਹ ਕਿਵੇਂ ਹੋ ਸਕਦਾ ਵੀ ਉਹਨਾਂ ਨੂੰ ਨੂੰਹਾਂ ਨੂੰ ਨਾ ਬੁਲਾਵੇ ਇਹ ਹੈ? ਪਹਿਲਾਂ ਮੇਰੀ ਗੱਲ ਸੁਣ, ਨਾ ਬੁਲਾਉਣ ਵਾਸਤੇ ਇਹਨਾਂ ਤੁਹਾਡੇ ਵਿਆਹ ਕੀਤੇ ਸੀ ਵੀ ਉਹਨਾਂ ਨੂੰ ਬੁਲਾਉਣਾ ਹੀ ਨਹੀਂ ਇਹਨੇ?
ਉਹ ਮਾਮਾ ਫਿਰ ਕਲੇਸ਼ ਤਾਂ ਟਾਲਣਾ ਹੀ ਪੈਂਦਾ, ਸਿਆਣਾ ਬੰਦਾ ਢਲਕ ਬੋਝ ਜੇ ਉਦੋਂ ਮੌਕੇ ਤੇ।
ਉਹ ਢਲਕ ਦਾ ਬੋਝਦਾ ਹੁੰਦਾ, ਜਿੰਨੀ ਕੁ ਬੋਚੀ ਦਿੰਦੀ ਉਹਨੇ ਕੁ ਬੋਝ ਹੀ ਲੈਂਦਾ ਹੁੰਦਾ ਅਗਲਾ। ਹੁਣ ਸਿਆਣਾ ਬੰਦਾ ਨਾ ਇਸ ਉਮਰ ਜਾ ਕੇ ਜਵਾਕਾਂ ਵਰਗਾ ਹੋ ਜਾਂਦਾ।
ਮਾਮਾ ਜੀ, ਮੈਂ ਚਾਹ ਬਣਾਉਣੀ ਉਹਦੇ, ਤੁਸੀਂ ਉਧਰ ਹੀ ਆ ਜਾਓ ਸਾਰੇ ਜਾਣੇ।
ਕੋਈ ਨਹੀਂ, ਆ ਜਾ।
ਕੋਈ ਨਹੀਂ, ਆਉਣੇ ਆ ਪੁੱਤ, ਚੱਲ ਬਣਾ ਲੈ ਚਾਹ। ਸਿਆਣਾ ਬਣੋ ਦੋਹੇ ਜਣੇ ਤੁਸੀਂ। ਪਤਾ ਕੀ ਗੱਲ ਹੁੰਦੀ ਹੈ, ਮੈਂ ਤੁਹਾਨੂੰ ਗੱਲ ਸਮਝਾਉਣਾ। ਦੇਖ, ਆਪਾਂ ਇਹਨਾਂ ਨੂੰ ਨਹੀਂ ਕਹਿੰਦੇ ਵੀ ਕੁੜੀਆਂ ਮਾੜੀਆਂ, ਚੰਗੀਆਂ ਵਧੀਆ ਠੀਕ ਹੈ ਭਾਈ, ਚੱਲ ਤੁਹਾਨੂੰ ਕਹਿ ਦਿੰਦੇ ਆ, ਅੱਜ ਕੱਲ ਦੇ ਜਵਾਕਾਂ ਦੀ ਸੋਚ ਘੱਟ ਮਿਲਦੀ ਹੁੰਦੀ ਆ, ਪਰ ਦੋਹੇ ਜਣੇ ਤੁਸੀਂ ਆਪਦੀ ਮਾਂ ਦਾ ਵੀ ਖਿਆਲ ਰੱਖੋ। ਤੇ ਜੇ ਤੁਸੀਂ ਤੁਸੀਂ ਉਹਨੂੰ ਦੱਸੋਗੇ, ਉਹਨਾਂ ਨੂੰ ਕੁੜੀਆਂ ਨੂੰ ਤੁਸੀਂ ਦੱਸੋਗੇ, ਸਮਝਾਓਗੇ, ਫੇਰ ਹੀ ਦੀ ਇੱਜ਼ਤ ਕਰਨਗੇ ਪੁੱਤਰ ਉਹ।
ਉਹ ਮਾਮਾ ਕਹਿਣੇ ਤਾਂ ਸਾਰਾ ਕੁਝ ਹੀ ਆ, ਐਂ ਗੱਲ ਤਾਂ ਹੁਣ ਰੌਲਾ ਅਸੀਂ ਤਾਂ ਵਿਚਾਲੇ ਫਸੇ ਵੇ ਆ। ਜੇ ਉਹਨਾਂ ਨੂੰ ਕਹਿ ਦਿੰਨੇ ਆ ਤਾਂ ਉਹ ਝੋਲਾ ਚੱਕ ਕੇ ਭੱਜ ਜਾਂਦੀਆਂ, ਜੇ ਬੇਬੇ ਨੂੰ ਕਹਿ ਦਿੰਨੇ ਆ ਤਾਂ ਇਹ ਕਹਿ ਦਿੰਦੀ ਆ ਭਾਈ ਤੁਸੀਂ ਮੈਨੂੰ ਬੋਲਦੇ ਹੋ। ਹੈਂ ਹੁਣ ਸਾਨੂੰ ਦੱਸ ਵੀ ਅਸੀਂ ਕਿੱਧਰ ਜਾ ਕੇ, ਸਾਨੂੰ ਤਾਂ ਮਾਂ ਵੀ ਉਹੋ ਜਿਹੀ ਆ, ਠੀਕ ਆ, ਤੇ ਉਹਨਾਂ ਨੂੰ ਵੀ ਨਹੀਂ ਛੱਡ ਸਕਦੇ ਅਸੀਂ ਤਾਂ ਹੁਣ।
ਇਹ ਤਾਂ ਇਹਦਾ ਪਤਾ ਕੀ ਹੈ, ਅਸਲ 'ਚ ਤਾਂ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਲੜਾਈ ਕਾਹਦੀ ਹੈ, ਝਮੇਲਾ ਦੋਨਾਂ ਜਣੀਆਂ ਦਾ, ਉਹਨਾਂ ਦਾ ਮੇਰੇ ਨਾਲ, ਤੈਨੂੰ ਪਤਾ ਤਾਂ ਹੈ ਫਿਰ।
ਹਮ, ਗੱਲ ਤਾਂ ਖੈਰ ਸਿਆਣੀ ਹੈ ਭਾਈ। ਹੂੰ
ਉਹ ਪੜ੍ਹੀਆਂ ਲਿਖੀਆਂ ਨੇ ਬੇਬੇ, ਉਹ ਪੜ੍ਹੀਆਂ ਲਿਖੀਆਂ ਨੇ, ਉਹਨਾਂ ਦੀ ਸੋਚ ਹੋਰ ਆ, ਤੇਰੀ ਸੋਚ ਹੋਰ ਆ, ਠੀਕ ਹੈ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ ਕਾਕੇ ਤੂੰ, ਮੈਂ ਤੁਹਾਨੂੰ ਗੱਲ ਦੱਸਦਾ। ਦੇਖ ਕਾਲੇ, ਮੈਂ ਹਜੇ ਦੋ ਦਿਨ ਇੱਥੇ ਹੀ ਆ, ਠੀਕ ਹੈ, ਤੇ ਇਹ ਮਹੀਨਾ ਵੀ ਇੱਥੇ ਹੀ ਹੈ।
ਕੋਈ ਗੱਲ ਨਹੀਂ ਮਾਮਾ, ਤੁਹਾਡਾ ਘਰ
ਤੂੰ ਐਂ ਕਰ, ਹਰਪ੍ਰੀਤ ਨੂੰ ਕਰ ਫੋਨ ਵੀ ਭਾਈ ਤੁਸੀਂ ਆਓ, ਠੀਕ ਹੈ, ਆ ਕੇ ਆਪਣੇ ਨਾਲ ਬੈਠ ਕੇ ਜੇ ਕੋਈ ਗੱਲਬਾਤ ਉਹਦੇ ਦਿਲ ਦੀ ਆਪਾਂ ਉਹਨੂੰ ਵੀ ਉਹਦੀ ਵੀ ਸੁਣਾਂਗੇ। ਮੈਂ ਤੁਹਾਨੂੰ ਐਂ ਨਹੀਂ ਕਹਿਣਾ ਆਇਆ ਵੀ ਨਿਰੀ ਪੂਰੀ ਆਪਾਂ ਬੇਅੰਤ ਦੀ ਸੁਣ ਲਈਏ ਤੇ ਭਾਈ ਤੁਹਾਡੀ ਗੱਲ ਨਹੀਂ ਸੁਣਨੀ, ਪਰ ਆਪਾਂ ਗੱਲ ਕਰਾਂਗੇ ਰਾਹ ਲੱਗਦੀ, ਠੀਕ ਹੈ।
ਉਹ ਨਹੀਂ ਜ਼ਰੂਰੀ ਆ।
ਫਰਜ਼ ਤੁਹਾਡਾ ਬਣਦਾ ਕਾਕੇ ਉਹਦੀ ਮਾਂ ਨੂੰ ਸਾਂਭਣ ਦਾ ਹੈ।
ਅਸੀਂ ਮਾਂ ਅਸੀਂ ਮਾਂ ਨੂੰ ਤਾਂ ਜਵਾਬ ਦਿੱਤਾ ਨਹੀਂ, ਇਸ ਤਾਂ ਮਾਂ ਨੂੰ ਤਾਂ ਸਿਰਫ ਆਈਂ ਕਹਿੰਦੇ ਆ ਵੀ ਬੇਬੇ ਜਿੱਥੇ ਕਲੇਸ਼ ਹੁੰਦਾ ਉੱਥੇ ਤੂੰ ਢਾਲਾ ਵੱਟ ਲਿਆ ਕਰ, ਤੂੰ ਨਾ ਬੋਲਿਆ ਕਰ, ਅਸੀਂ ਤਾਂ ਇੰਨਾ ਹੀ ਕਹਿੰਦੇ ਆ,
ਚੱਲ ਭਾਈ।
ਚੱਲ ਮੇਰੀ ਗੱਲ ਸੁਣ ਭਾਈ, ਗੱਲ ਤੂੰ ਗੱਲ ਸੁਣ ਮੇਰੀ।
ਠੀਕ ਹੈ, ਵੀ ਸਾਨੂੰ ਨਾ ਉਹਨਾਂ ਨੂੰ ਕਹਿਣ ਦੀ ਲੋੜ ਪਵੇ ਨਾ ਤੈਨੂੰ ਕਹਿਣ ਦੀ ਲੋੜ ਪਵੇ।
ਚੱਲ ਇਹਨੂੰ ਅਸੀਂ ਕਹਿੰਦੇ ਵੀ ਇਹ ਨਹੀਂ ਬੋਲਦੀ, ਨਾ ਇਹ ਬੋਲੇ, ਨਾ ਤੁਹਾਡੇ ਕਿਸੇ ਕੰਮ ਦੇ ਵਿੱਚ ਆਵੇ, ਠੀਕ ਹੈ।
ਹੂੰ ਹੂੰ।
ਹੂੰ
ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਇਹਦੇ ਨਾਲ ਕਿਵੇਂ ਕਰਨੀ ਹੈ? ਹੈ ਦਵਾਈ ਬੂਟੀ ਇਹਨੂੰ ਟਾਈਮ ਸਿਰ ਦਿਓ, ਰੋਟੀ ਪਾਣੀ ਜਿਹੜਾ ਬਣਦਾ ਇਹਦਾ ਟਾਈਮ ਸਿਰ ਦਿਓ ਇਹਨੂੰ।
ਮੇਰੀ ਗੱਲ ਸੁਣ
ਹੈ ਇਹ ਜ਼ਿੰਮੇਵਾਰੀ ਫਿਰ ਤੁਸੀਂ ਸਾਂਭੋ, ਕਿਹੜਾ ਸਾਂਭਦਾ ਤੁਹਾਡੇ?
ਬੇਅੰਤ, ਮੇਰੀ ਗੱਲ ਸੁਣ ਭਾਈ। ਦੇਖ, ਜਿਵੇਂ ਭੈਣ ਨੇ ਕਿਹਾ ਸਾਰੀ ਗੱਲ ਸਹੀ ਆ, ਇਹ ਵੀ ਜਵਾਕ ਕਹਿੰਦੇ ਉਵੇਂ ਵੀ ਗੱਲ ਸਹੀ ਆ। ਪਹਿਲੀ ਗੱਲ ਤਾਂ ਦੇਖ, ਜੇ ਤਾਂ ਤੈਨੂੰ ਢੰਗ ਨਾਲ ਬੁਲਾਉਂਦੀਆਂ ਨੇ ਬੋਲ ਪਾ, ਜੇ ਰੋਟੀ ਉਹ ਕਰ, ਕੋਈ ਵੱਡੀ ਗੱਲ ਨਹੀਂ ਹੁੰਦੀ ਜੇ ਆਪ ਵੀ ਚੱਕ ਕੇ ਖਾ ਲੇਗਾ, ਹਜੇ ਤੇਰੇ ਹੱਥ ਪੈਰ ਚੱਲਦੇ ਆ।
ਉਹ ਤਾਂ ਮੈਂ ਤੈਨੂੰ ਦੱਸੀ ਜਾਂਦੀ ਮੈਂ ਪਕਾ ਕੇ ਖਾ ਲੈਂਦੀ ਆ।
ਹਾਂ, ਰਹੀ ਗੱਲ ਉਹ ਉਹ ਕੋਈ ਨਹੀਂ, ਆਪਾਂ ਬੈਠ ਕੇ ਆਰਾਮਦਾਰੀ ਨਾਲ ਕਰਾਂਗੇ ਸਾਰੀ ਗੱਲਬਾਤ। ਕੋਈ ਹੋਰ ਵੀ ਦਿਲ 'ਚ ਚਿੱਤ 'ਚ ਹੋਈ ਇਹਨਾਂ ਦੇ, ਆਪਾਂ ਉਹ ਵੀ ਕੱਢ ਲਵਾਂਗੇ, ਠੀਕ ਹੈ। ਮੈਂ ਹਜੇ ਦੋ ਚਾਰ ਦਿਨ ਇੱਥੇ ਹੀ ਆ, ਹਰਪ੍ਰੀਤ ਨਾਲ ਵੀ ਗੱਲ ਕਰਾਂਗੇ, ਉਹਦੀ ਵੀ ਗੱਲ ਸੁਣਾਂਗੇ, ਤੁਹਾਡੀ ਵੀ ਗੱਲ ਸੁਣਾਂਗੇ।
ਠੀਕ ਹੈ ਨਾ? ਆਪਾਂ ਕਾਣੀ ਵੰਡ ਨਹੀਂ ਪਾਉਂਦੇ ਕਾਕੇ।
ਵੰਡਣ ਨੂੰ ਦੱਸ ਬਈ ਇਹਨਾਂ ਨੇ ਕੀ ਵੰਡਣਾ, ਨਾਲੇ ਇਹਨਾਂ ਦਾ ਰੌਲਾ ਵੀ ਕਾਹਦਾ ਹੈਗਾ?
ਲੈ ਅਕੇ ਰੌਲਾ ਨਹੀਂ ਨਾ, ਸਭ ਤੋਂ ਵੱਡਾ ਰੌਲਾ ਤਾਂ ਬੇਬੇ ਦੀ ਰੋਟੀ ਦਾ ਗਾ।
ਉਹ ਭਾਈ ਕੋਈ ਰੌਲਾ ਨਹੀਂ ਹੁੰਦਾ, ਠੀਕ ਹੈ? ਮਾਂ ਦੀ ਰੋਟੀ ਦਾ ਕਿਹਦਾ ਰੌਲਾ ਹੁੰਦਾਗਾ? ਕੋਈ ਗੱਲ ਨਹੀਂ, ਤੈਨੂੰ ਰੋਟੀ ਦੇਣਗੇ, ਐਡੇ ਮਾੜੇ ਵੀ ਨਹੀਂ ਹੈਗੇ। ਮੇਰੀ ਗੱਲ ਸੁਣੋ ਕਾਕਾ, ਕੱਲ ਨੂੰ ਹਰਪ੍ਰੀਤ ਆ ਜਾਊਗੀ, ਆਪਾਂ ਗੱਲਬਾਤ ਕਰ ਲਓ। ਕਿਸੇ ਦੇ ਸਾਹਮਣੇ ਕਿਸੇ ਨੂੰ ਐ ਨਾ ਲੱਗੇ ਵੀ ਭਾਈ ਇਹਦੀ ਮੇਰ ਕਰਾਤੀ ਤੇ ਇਹਦੀ ਮੇਰ ਰਹਿ ਗਈ। ਇਹ ਗੱਲ ਕਰਨੀ ਹੈ। ਮੈਂ ਤਾਂ ਹੁਣ ਇਹ ਗੱਲ ਕਹਿਣਾ ਭਾਈ ਵੀ ਇਹਦੇ ਵੀ ਹੱਕ ਲੱਗਦੀ ਕਰਾਂਗੇ, ਇਹਦੀ ਵੀ, ਠੀਕ ਹੈ ਨਾ? ਤੇ ਆਪਾਂ ਬੈਂਤ ਨੂੰ ਵੀ ਨਹੀਂ ਭਾਈ ਪੁੱਛ ਦਿੰਦੇ, ਠੀਕ ਹੈ ਨਾ?
ਉਹ ਮਾਮਾ ਐ ਕਿਹੜਾ ਬੇਬੇ ਸਿੱਟੀ ਆ ਯਾਰ, ਐ ਹੁਣ
ਬਸ ਠੀਕ ਹੈ ਫਿਰ, ਕੋਈ ਗੱਲ ਨਹੀਂ।
ਹਾਂ
ਜੇ ਨਿਰਾ ਪੂਰਾ ਬੁੜੀਆਂ ਮਗਰ ਲੱਗ ਕੇ ਬੋਲੀ ਜਾਂ ਫੇਰ ਵੀ ਨਹੀਂ ਲੋਟ ਆਉਂਦਾ। ਹੁਣ ਇਹ ਆ ਤਾਂ ਛੱਡਦੀਆਂ ਨਹੀਂ ਕਲੇਸ਼, ਤਿੰਨੇ ਇੱਕੋ ਜਿਹੀਆਂ ਹੋ ਗਈਆਂ ਹੈ।
ਤੋ ਤਾਂ ਹੀ ਹਾਂ ਉਹ ਚੱਲ ਕੋਈ ਨਹੀਂ ਨਾ, ਤੂੰ ਆਪਦਾ ਤੁਸੀਂ ਉੱਠੋ, ਕੰਮ ਕਾਰ ਕਰੋ, ਚਲੋ ਚਾਹ ਪਾਣੀ ਪੀਏ ਭਾਈ। ਮੈਂ ਤਾਂ ਹੁਣ
ਚਾਹ ਪਾਣੀ ਪੀਓ, ਤੁਸੀਂ ਇੱਧਰ ਆ ਕੇ ਕੰਮ ਬਹਿ ਗਏ। ਬੇਬੇ ਤੜਕੇ ਤੂੰ ਚੰਗੀ ਭਲੀ ਘਰੇ ਬੈਠੀ ਸੀ, ਹੁਣ ਮਾਮੇ ਵਰਗੇ ਨੂੰ ਲੈ ਕੇ।
ਜਦੋਂ ਹਟੀਆਂ ਨਹੀਂ, ਤੂੰ ਤਾਂ ਜਾ ਵੜਿਆ, ਹਟੀਆਂ ਨਹੀਂ ਹੁੱਜਾਂ ਦੇਣੋਂ ਕਿ ਚੱਲ ਕੇ ਅਮ, ਤੂੰ ਆ ਕੇ ਹਰਪ੍ਰੀਤ ਨੂੰ ਕਢਾ ਤਾ ਫਲਾਣਾ ਕਰਤਾ, ਮੈਂ ਤੈਨੂੰ ਪਤਾ ਕਿੰਨਾ ਬੋਲਦੀ ਆ।
ਉਹ ਮੇਰੀ ਇੱਕ ਹੁਣ ਮੇਰੀ ਗੱਲ ਸੁਣੀ, ਮੈਂ ਤੈਨੂੰ ਗੱਲ ਦੱਸਾਂ, ਤੀਹ ਸਾਲ ਇਹ ਐਸੇ ਘਰ 'ਚ ਹੀ ਰਹੀ ਆ, ਹੈ ਐਸੇ ਘਰ 'ਚ ਪਰ ਕੇ ਤੁਸੀਂ ਉੱਧਰ ਗਏ ਹੋ
ਬਾਈ ਮੈਨੂੰ ਤਾਂ ਇਸ ਘਰ ਦਾ ਵੀ ਮੋਹ ਬਥੇਰਾ ਆਉਂਦਾ, ਕੀ ਹੋ ਗਿਆ ਉਹਨਾਂ ਨੇ ਨਵਾਂ ਪਾ ਲਿਆ ਵੀ ਮੈਂ ਤਾਂ ਸਭ ਕੁਝ ਦੁੱਖ ਸੁੱਖ ਇੱਥੇ ਹੀ ਵੇਖਿਆ, ਤਾਂ ਮੈਂ ਆ ਕੇ ਇੱਧਰ ਬਹਿ ਜਾਂਦੀ ਹੈਗੀ।
ਤੇ ਹੋਰ ਹੂੰ ਉਹ ਚੱਲ ਕੋਈ ਨੀ।
ਬੇਬੇ ਤੂੰ ਤਾਂ ਇੱਧਰ ਬਹਿ ਨਹੀਂ ਆ, ਪਰ ਮੇਨ ਗੱਲ ਤਾਂ ਇਹ ਆ ਮਾਮਾ, ਮੇਰੀ ਗੱਲ ਸੁਣ, ਜਿਹੜੀ ਗੱਲ ਪਿੱਛੇ ਕਲੇਸ਼ ਹੁੰਦਾ, ਹੁਣ ਬੇਬੇ ਕੋਲੇ ਕੋਈ ਵੀ ਬੁੜੀ ਆ ਜਾਂਦੀ ਆ, ਠੀਕ ਹੈ, ਬੇਬੇ ਆਪਣੇ ਘਰ ਦੀਆਂ ਫਰੋਲਣ ਲੱਗ ਜਾਂਦੀ ਆ।
ਹੂੰ
ਜਦੋਂ ਉਹਨਾਂ ਕੋਲੇ ਫਰੋਲਦੀ ਆ ਤਾਂ ਉਹਨਾਂ ਦੇ ਜਵਾਕ ਭਾਈ ਸਾਡੇ ਨਾਲ ਗੱਲਾਂ ਬਾਤਾਂ ਕਰਦੇ ਆ, ਠੀਕ ਆ, ਤੇ ਸਾਨੂੰ ਭੈੜਾ ਲੱਗਦਾ, ਗੁੱਸਾ ਆਉਂਦਾ ਉਸ ਦਾ ਜਿਹੜੀ ਗੱਲ।
ਉਹ ਚੱਲ ਕੋਈ ਨਹੀਂ ਕਰਿਆ ਕਰਦੀ, ਬਸ ਹੁਣ ਕਹਿ ਤਾਂ ਦਿੱਤਾ ਵੀ ਨਹੀਂ ਨਹੀਂ ਕਰਦੀ ਕੋਈ ਗੱਲਬਾਤ।
ਆਹੀ ਤਾਂ ਵਹਿਮ ਆ ਭਾਈ ਇਹਨਾਂ ਘਰੇ ਦਾ ਵੀ ਬੇਬੇ ਚੁਗਲੀਆਂ ਕਰਦੀ ਆ। ਹੁਣ ਆਪਾਂ ਬੋਲੀ ਜਾਂਦੇ ਆ, ਸਭ ਸੁਣਦਾ। ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ ਆ, ਜਦੋਂ ਝੱਜੂ ਪੈਂਦਾ ਭਾਈ ਸਭ ਕੰਮ ਕਰਦੇ ਆ।
ਹਾਂ ਉਹ ਤੁਸੀਂ ਵੀ ਮੌਕਾ ਹੀ ਨਾ ਦਿਓ, ਮੌਕਾ ਹੀ ਨਾ ਦਿਓ।
ਹਾਂ
ਚਲੋ ਹੁਣ ਉੱਠ ਕੇ ਚਾਹ ਪਾਣੀ ਪਿਆਓਗੀਆਂ।
ਚੱਲ ਕੋਈ ਨੀ, ਕਰਦੇ ਆ, ਕੋਈ ਨੀ, ਚੱਲ ਆ ਜਾਓ ਆ ਜਾਓ, ਬਣਾ ਤੀ ਚਾਹ ਤਾਂ।
ਹਾਂ
ਚੱਲ ਲੱਡੀ ਪਿਆ ਮਾਮੇ ਵਰਗਿਆਂ ਨੂੰ ਚਾਹ ਚੂਹ ਲਿਜਾ ਕੇ ਉੱਧਰ ਯਾਰ, ਮੈਂ ਜਾਨਾ ਖੇਤ ਫਿਰ।
ਚੱਲ ਆਪਾਂ
ਜਾਇਆ ਜਾਇਓ, ਹੱਥ ਨਹੀਂ ਆਉਂਗਾ, ਮੈਂ ਵੀ ਖੇਤ 'ਚ ਗੇੜਾ ਮਾਰ ਕੇ ਆਊਂ। ਆਏ, ਉੱਠੋ ਭਾਈ, ਚਲੋ ਉੱਥੇ ਚੱਲੀਏ। ਉਹ ਆਏ ਆ ਇੱਥੇ ਹਵਾ ਦਾ ਬੁੱਲਾ ਆਉਂਦਾ ਸੀ।
ਹਵਾ ਤਾਂ ਬਥੇਰੀ ਆਉਂਦੀ ਆ ਬਾਈ ਇੱਥੇ, ਪੱਖੇ ਦੀ ਹਵਾ ਨਾਲੋਂ ਤਾਂ ਸਮਾਂ ਇਹ ਵਧੀਆ ਜਿਹੜਾ ਮੌਸਮ।
ਹਾਂ ਉੱਥੇ ਆ ਤਾਂ ਚੰਗੀ ਆ ਹਵਾ ਹੁਣ ਤਾਂ।
ਉਹ ਐਂ ਕਰੀ ਮਾੜਾ ਜਿਹਾ ਧਿਆਨ ਨਾਲ ਕਿਆਰਾ ਬਦਲਿਆ ਯਾਰ, ਚੰਗਾ।
ਕੋਈ ਨਹੀਂ ਕੋਈ ਨਹੀਂ
ਮੈਂ ਆਉਣਾ ਚਾਹ ਪਾਣੀ ਪਿਆ ਕੇ ਮਾਮੇ ਨੂੰ।
ਕੋਈ ਨਹੀਂ, ਹੱਥ ਲਿਆ ਜੀ, ਤੂੰ ਤੇਰਾ ਕਰ ਲੈ ਘਰੇ ਕੰਮ।
ਆ ਲਿਆਉਂਗਾ ਮੈਂ ਮਾਮੇ ਨੂੰ ਵੀ ਨਾਲ ਲਿਆਉਂਗਾ। ਕਰ ਲਈ ਪ੍ਰਬੰਧ ਸਮਾਨ ਦਾ?
ਹੁਣ ਖੇਤ ਜਾਂਦਾ?
ਹਾਂ, ਭਈਏ ਜੇ ਲੱਗਿਆ ਨਾ, ਦਸ ਭਈਏ ਪੁੱਛੇ ਸੀ, ਦਸਾਂ ਚ ਵੀ ਸੱਤ ਉਗੜਿਆ, ਇੱਕ ਲਾਂਗਰੀ ਆ, ਛੇ ਹੀ ਰਹਿ ਗਏ।
ਅੱਛਾ ਹਾਂ ਅੱਛਾ ਹਾਂ
ਤਾਂ ਕਰਕੇ ਬਸ
ਕਾਹਨੂੰ ਇਹ ਪੂਰੇ ਉਤਰਦੇ ਹੈਗੇ ਤੇ ਘਾਟਾ ਤਾਂ ਹੁਣ ਪੈਣਾ ਹੀ ਹੈ ਇਹਨਾਂ ਦਾ, ਹੁਣ ਬਈ ਇਹਨਾਂ ਦੀ ਚੱਲਦੀ ਆ।
ਚਾਰੇ ਪਾਸੇ ਘਾਟਾ ਪਈ ਜਾਂਦਾ।
ਹੁਣ ਇੱਥੇ ਆਪ ਤਾਂ ਆਪਾਂ ਕੰਮ ਕਰਨੋਂ ਰਹੇ, ਨਾ ਤਾਂ ਪਿੰਡ ਦੇ ਵਿੱਚ ਦਿਹਾੜੀ ਮੇਰੇ ਨਾ ਆਪਾਂ ਨੂੰ ਊਂ ਕੋਈ ਕੰਮ ਕਰਕੇ ਰਾਜੀ ਆ ਬੰਦਾ।
ਹੂੰ ਆਪ ਨੂੰ ਆਪ ਨੂੰ ਲੋੜ ਆ, ਤਾਂ ਕਰਕੇ ਬਸ ਮਿਹਨਤਾਂ ਕਰਦੇ ਇਹਨਾਂ ਦੀਆਂ।
ਹਾਂ
ਚਲ ਆ ਜਾਓ, ਬਸ ਪੀਨੇ ਆ ਚਾਹ ਆਪਾਂ।
ਮੇਰੀ ਗੱਲ ਸੁਣ ਬਾਈ, ਇਹਨਾਂ ਨੂੰ ਤਾਂ ਦੋਨਾਂ ਗੁੱਜਰਾਂ ਨੂੰ ਨੀ ਪਤਾ ਵੀ ਲੜਾਈ ਕਾਹਦੀ ਕਰਦੀਆਂ ਇਹ ਮੇਰੇ ਨਾਲ, ਤੇ ਮੈਂ ਵੀ ਨੀ ਇਹਨਾਂ ਨੂੰ ਦੱਸਿਆ, ਠੀਕ ਹੈ ਨਾ? ਹੁਣ ਤੈਨੂੰ ਵੀ ਪਤਾ ਵੀ ਉਹ ਕਿਹੜੇ ਹਿਸਾਬ ਦੀਆਂ ਵਾਲੀਆਂ ਨੇ ਤੇ ਕਿਵੇਂ ਕੁਛ ਹੈਗਾ, ਤੈਨੂੰ ਤਾਂ ਪਤਾ ਨਾ ਸਾਰੀ ਗੱਲ ਦਾ।
ਉਹ ਗੱਲ ਤਾਂ ਤਾਂ ਸਾਰਾ ਪਤਾ ਹੈ। ਹੁਣ ਮੈਂ ਤਾਂ ਤਾਂ ਹੀ ਕਹਿੰਦਾ ਸੀ, ਮੈਂ ਕਿਹਾ ਇਹਨਾਂ ਸਾਹਮਣੇ ਕੀ ਗੱਲ ਛੇੜਨੀ ਹੈ ਜਵਾਕਾਂ ਮੂਹਰੇ। ਕੱਲ ਨੂੰ ਹਰਪ੍ਰੀਤ ਆ ਜਾਊਗੀ, ਉਹਨੂੰ ਵੀ ਪੁੱਛ ਲਾਂਗੇ ਭਾਈ ਵੀ ਤੁਹਾਡੇ ਦਿਲ 'ਚ ਗੱਲ ਕੀ ਹੈ, ਗੱਲ ਦੱਸੋ ਸਾਨੂੰ।
ਗੱਲ ਤਾਂ ਮੈਂ ਤੈਨੂੰ ਦੱਸੀ ਜਾਂਦੀ ਆ ਵੀ ਨਾ ਤਾਂ ਇਹ ਕਾਲੇ ਵਰਗਿਆਂ ਕੋਲੇ ਸ਼ੋਅ ਕੱਢਦੀਆਂ ਵੀ ਅਸੀਂ ਇਸ ਗੱਲ ਦੀ ਲੜਾਈ ਕਰਦੇ ਹਾਂ ਮਾਂ ਨਾਲ, ਉਹਨਾਂ ਨੂੰ ਸਿਖਾਉਂਦੀਆਂ, ਉਹ ਮੈਨੂੰ ਬੋਲੀ ਜਾਂਦੇ ਆ।
ਹਾਂ।
ਹੈਂ
ਚਲ ਕੋਈ ਨਹੀਂ, ਉਹ ਤਾਂ ਜਦੋਂ ਆਪਾਂ ਕੱਲ ਨੂੰ ਬੈਠਾਂਗੇ ਫਿਰ ਤਾਂ ਗੱਲ ਤਾਂ ਮੂਹਰੇ ਆਊਗੀ ਨਾ, ਕੁਛ ਤਾਂ ਦੱਸਣਗੀਆਂ।
ਨਹੀਂ, ਫਿਰ ਆਪਾਂ ਗੱਲ ਇਹੋ ਜਿਹੀ ਕਰਾਂਗੇ ਨਾ, ਫਿਰ ਕਾਲੇ ਵਰਗਿਆਂ ਨੂੰ ਵੀ ਦੱਸਾਂਗੇ, ਫਿਰ ਗੱਲ ਤਾਂ ਪੂਰੀ ਕਰਨੀ ਪੈਣੀ ਆਪਾਂ ਨੂੰ।
ਹਾਂ
ਉਹ ਤਾਂ ਮੇਰੀ ਗੱਲ ਸੁਣੋ, ਗੱਲ ਕਰ ਚਾਹੇ ਨਾ ਕਰ, ਉਹਨਾਂ ਦੇ ਵਿੱਚ ਇਹਨਾਂ ਦਾ ਕੋਈ ਲੱਲਾ ਖੱਖਾ ਨਹੀਂ, ਠੀਕ ਹੈ? ਉਹ ਆਪਣੀ ਚੀਜ਼ ਹੈ, ਉਹ ਮੈਂ ਦੇਖਣਾ ਵੀ ਆਪਾਂ ਕੱਲ- ਮੈਂ ਇਕੱਲੀ ਨੇ ਰੱਖਣੀ ਆ ਕਿ ਆਪਣੀ ਤਿੰਨਾਂ ਦੀ ਵੰਡੀ ਜਾਊ ਉਹ ਕਿ ਕਿਵੇਂ ਕੁਛ ਹੈ, ਠੀਕ ਹੈ ਨਾ?
ਹਾਂ, ਨਾ ਕੋਈ ਗੱਲ ਨਹੀਂ, ਉਹ ਤਾਂ ਜਿਵੇਂ ਜਿਵੇਂ ਵੀ ਹੋਇਆ ਉਵੇਂ ਆਪਾਂ ਕਰਨਾ ਹੀ ਕਰਨਾਗਾ।
ਉਹ ਇਹਨਾਂ ਦੇ ਘਰੋਂ ਨੀ ਨਾ ਹੈ।
ਨਾਲੇ ਗੱਲ ਪਤਾ ਕੀ ਹੈ, ਦੇਖ ਮੈਂ ਤਾਂ ਤੈਨੂੰ ਤਾਂ ਕਹਿਣਾਗਾ ਵੀ ਦੇਖ ਵਾਲੀਆਂ ਦਿੱਤੀਆਂ ਸੀ ਤੈਨੂੰ ਮਾਂ ਨੇ, ਠੀਕ ਹੈ, ਤੂੰ ਵੱਡੀ ਸੀ, ਸਾਨੂੰ ਤਾਂ ਸਾਡਾ ਆਪਦਾ ਹਿੱਸਾ ਬਾਈ ਮਿਲ ਗਿਆ ਸੀ, ਤੇ ਵਾਲੀਆਂ ਉਹ ਤੇਰੀਆਂ ਹੀ ਆ, ਤੂੰ ਆਪਦੇ ਕੋਲੇ ਰੱਖ।
ਹਾਂ ਹਾਂ
ਦੂਜੀ ਗੱਲ, ਜੇ ਕੋਈ ਗੱਲਬਾਤ ਹੋਰ ਵੱਧਦੀ ਘਟਦੀ ਦਿਖੀ ਆਪਾਂ ਨੂੰ ਤਾਂ ਆਪਾਂ ਗੱਲ ਕੀ ਕਰਾਂਗੇ ਨਾ, ਆਪਾਂ ਇਹ ਗੱਲ ਕਹਿ ਦਾਂਗੇ ਭਾਈ ਵੀ ਮੈਂ ਵਾਲੀਆਂ ਮੈਂ ਵਾਪਸ ਆਪਦੇ ਘਰੇ ਲੈ ਕੇ ਜਾਣਾ,
ਹਾਂ
ਹੂੰ, ਇਹ ਗੱਲ ਸਹੀ ਹੈ।
ਠੀਕ ਹੈ ਨਾ? ਹਾਂ
ਇਹਨਾਂ ਨੂੰ ਕੀ ਪਤਾ, ਹੁਣ ਬੇਬੇ ਨੇ ਤਾਂ ਮੈਨੂੰ ਐਂ ਦਿੱਤੀਆਂ ਸੀ ਵੀ ਭਾਈ ਉਦੋਂ ਮੈਂ ਨਰਮ ਘਰੇ ਵਿਆਹਤੀ, ਠੀਕ ਹੈ, ਵੀ ਚੱਲ ਭੈਣ ਭਰਾ ਨੂੰ ਕੋਈ ਧੀ ਪੁੱਤ ਨੂੰ ਸਹਾਰਾ ਹੋ ਜਾਂਦਾ ਗਾਹਾਂ, ਤੇ ਚੱਲ ਤੁਸੀਂ
ਹਾਂ, ਸਹਾਰਾ ਲੱਗ ਜਾਂਦਾ।
ਉਹੀ ਤਾਂ ਗੱਲ ਹੈ।
ਚੰਗੇ ਘਰੇ ਵਿਆਹ- ਵਿਆਹੀ ਗਈ, ਇਹ ਬਾਈ ਦਾ ਵੀ ਕੰਮ ਵਧੀਆ ਦੇਖ ਚੜ ਗਿਆ ਤਾਂ ਕਰਕੇ।
ਹਾਂ,
ਫਿਰ ਤਾਂ ਹੀ ਤਾਂ ਅਸੀਂ ਤਾਂ ਕਦੇ ਗਿਲਾ ਹੀ ਨਹੀਂ ਕੀਤਾ ਉਸ ਚੀਜ਼ ਦਾ।
ਅਸੀਂ ਤਾਂ ਇਹ ਗੱਲ ਨੂੰ ਕਦੇ ਸੋਚਿਆ ਹੀ ਨਹੀਂ।
ਹਾਂ, ਤੇ ਜੇ ਹੁਣ ਭਾਈ ਮੇਰੇ ਨਾਲ ਐ ਕਰਨਗੀਆਂ, ਫਿਰ ਮੈਂ ਕਿਉਂ ਖਵਾਉਂਗੀ ਇਹਨਾਂ ਨੂੰ? ਫਿਰ ਆਪਾਂ ਵੰਡਾਂਗੇ ਚਾਰੇ ਭੈਣ ਭਰਾ, ਠੀਕ ਹੈ ਨਾ?
ਨਾ ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਦੇਖ ਲਵਾਂਗੇ ਇਸ ਨੂੰ।
ਹਾਂ, ਜਦੋਂ ਮੈਨੂੰ ਰੋਟੀ ਨਹੀਂ ਦਿੰਦੀਆਂ, ਫਿਰ ਇਹ ਵਾਲੀਆਂ ਦਿੱਤੇ ਤੋਂ ਕਿਹੜਾ ਜ਼ਿਆਦਾ ਦੇ ਦੇਣਗੀਆਂ।
ਹਾਂ, ਗੱਲ ਤਾਂ ਉਹੀ ਆ ਜਾਂਦੀ ਆ, ਉਹ ਪੁੱਠੀ ਮੱਤ ਹੈ ਨਾ।
ਗੱਲ ਤਾਂ ਐ ਆ।